ਸਤਿ ਸ੍ਰੀ ਅਕਾਲ ਜੀ।
ਹਾਂ ਜੀ।
ਠੀਕ ਆ ਜੀ, ਵਧੀਆ। ਪਹੁੰਚ ਗਏ ਮੰਡ ਚ।
ਪਿੰਡ ਦਾ ਹਾਲ ਵੀ ਪੁੱਛ ਲੈਣਾ ਤਾ, ਰਾਤ ਦੀ ਉਰੇ ਆ।
ਪਿੰਡ ਕਿਤੇ ਨਹੀਂ ਚੱਲਿਆ ਹੈ ਜੀ, ਭੁੱਬਣ ਮਾ। ਹੋ, ਪਿੰਡ ਕਿੱਥੇ ਨੂੰ ਜਾਣਾ ਹੁਣ?
ਇੱਧਰ ਨੀਂਦ ਆਉਂਦੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਇੱਥੇ ਯਾਰ ਆਹ ਸਾਫ ਹੁੰਦੀ ਹੈ ਜਗ੍ਹਾ।
ਇਹਦਾ ਪੈ ਗਿਆ ਤਾਂ ਟਾਵਰ ਵਾਲ ਜਾ ਕੇ ਏਸੀ ਚ।
ਹਾਂ। ਕਾਹਦਾ?
ਮੈਂ ਆਉਂਦਾ ਉਰੇ ਨੂੰ 2 ਵਜੇ। ਮੈਂ ਲੰਘ ਜਾਣਾ ਹੁਣ। ਹਾਂ ਵੀਰ, ਕਿੰਨਾ ਕੁ ਹੋ ਗਿਆ ਹੁਣ ਤੇਰਾ ਕੱਦੂ?
ਕਿਆ ਹੋਇਆ ਕਿਆਰੇ ਦਾ ਹੋਇਆ ਡਲਿਆ ਚ ਪਾਣੀ ਛੱਡਦਾ ਕਿਤੇ ਸਾਲਾ।
ਕਿਆ ਹੋਇਆ? ਰਾਤ ਵੀ, ਮੈਂ ਤਾਂ ਰਾਤ ਵੀ ਇੱਥੇ ਹੀ ਪਾਣੀ ਖੜਾ ਦਿਖਦਾ ਤਾਂ ਹੁਣ ਵੀ।
ਨਹੀਂ, ਉਹ ਹੋ ਗਿਆ ਪਰਾਂ ਦੂਰ ਹੈ ਨਾ, ਉਹ ਦੇਖ ਏਡੇ ਏਡੇ ਕਿਆਰੇ ਪੜੇ ਆ ਉਹ।
6 ਘੰਟੇ ਵਾਲੇ ਜਨਰੇਟਰ ਚੱਲਿਆ। 8 ਘੰਟੇ ਚ ਦਲਵੀਰ, 8 ਘੰਟੇ ਚ ਇੱਕ ਕਿਆਰਾ ਭਰਿਆ ਉਹ ਮੋਟਰ ਨੇ।
ਉਹ ਦੇਖ ਪਰਾਂ ਹੁੰਦਾ। ਹੁਣ ਤੂੰ ਹਿਸਾਬ ਲਾ ਲਾ।
ਪਾਣੀ ਉਹ ਨਹੀਂ ਹੈਗਾ ਮੋਟਰ 'ਚ ਇੰਨਾ ਐਤਕੀ।
ਪਾਣੀ ਕਿਆ ਕਰੂਗਾ?
ਤੁਰਦਾ ਤਾਂ ਹੈ ਨਹੀਂ, ਅੱਡਲਾ ਦਿਖਾਈ ਨੂੰ ਡਲਾ ਵੀ ਤੁਰ ਪੂਗਾ ਉਹਨੇ ਦੇਖੀ ਤਾਂ ਲੈ ਲੈ ਲੈ।
ਆ ਪੈਰ ਤਾਂ ਜਲਦੇ ਆ। ਲੈ।
ਜੇ ਬੰਦਾ ਚਾਰ ਕਹੇ ਜੇ ਚੱਕ ਲਵੇ, 5 ਕਿੱਲੇ ਨੂੰ ਗੇੜਾ ਹੀ ਦੇ ਸਕਦਾ।
ਇਹਦਾ ਹੈ।
ਇਹ ਖੁਰਲਾ ਵੀ ਆ ਸਾਲਾ, ਹੈ ਕਿ ਨਹੀਂ?
ਹਾਂ।
ਤਾਂ ਹੀ ਤਾਂ ਜਨਰੇਟਰ ਖੜਾਇਆ ਸੀ।
ਉਹ ਨਹੀਂ, ਉਹ ਬਾਈ ਮੀਂਹ ਬਿਨਾਂ ਗਤੀ ਨਹੀਂ ਹੋਣੀ, ਤੂੰ ਦੇਖ ਲਈ।
ਹੋਰ ਦਾ ਦੇਖ ਤੂੰ, ਮੈਂ ਯਾਰ ਡਲੇ ਦਾ ਦੇਖ ਤੂੰ, ਇਹਦਾ ਟਰੈਕਟਰ ਧੰਨ ਦਾ ਸਾਲਾ, ਜਿਹੜਾ ਸਾਲਾ ਫਾਲੇ ਧੰਨ ਦੇ ਆ ਧਿਆਨ ਵਾਲੇ।
ਇਹ ਤਾਂ ਪਊ।
ਜਿਹੜੇ ਪੱਟਦੇ ਇਹਨਾਂ ਨੂੰ।
ਇਹ ਜਿਹੜਾ ਨਹੀਂ ਤਾਂ ਸਿੱਧੇ ਹੀ ਹੋ ਜਾਣਾ ਤੂੰ ਦੇਸੀ ਦਾ ਦੇਖ ਲੈ ਤੂੰ ਅਜੇ ਟੀਮਾਂ ਵਾ ਲੈ ਲੈ।
ਔਖਾ ਬਾਈ। ਚੱਲ।
ਮੀਂਹ ਪੈ ਜਵੇ ਨਾ ਇੱਕ ਮੀਂਹ, ਫੇਰ ਕੰਮ ਰੁੱਝ ਜਾਣਾ।
ਹਾਂ।
ਹੁਣ ਲੋੜ ਦਾ ਤਾਂ ਪੈਂਦਾ ਭਾਈ ਹੈ।
ਦੱਸਿਆ ਹੋਇਆ ਹੈਗਾ 19 20 ਨੂੰ। ਪਤਾ ਨਹੀਂ ਨੇੜੀ ਝੱਖੜ ਜਾਈ ਆ।
ਯਾਰ ਪੈ ਜਾਣੀ
ਤੁਹਾਨੂੰ ਆਹ ਨਜ਼ਾਰਾ ਦਿੱਤਾ ਬਾਈ ਹੈਡ ਨੇ।
ਹੈੱਡ ਦਾ ਬਾਈ ਚਾਰੇ ਪਾਸੇ ਤੇ ਪੈਂਦੀ ਹਵਾ, ਇਹਦੇ ਮੈਂ ਸਪਰੇਅ ਹੋਣੀ ਆ ਵੀਰ।
ਹਾਂ। ਉਹ ਕਹੀ ਨਾ ਖੁਰਚਦੇ ਇਹਨੂੰ ਚਾਚੇ।
ਕੱਲ ਤਾਂ ਕੁਝ ਨਹੀਂ ਕੁਛ ਵੀ ਹੋਵੇ।
ਹਾਂ, ਸਪਰੇ ਸਪਰੂ ਨਾ ਕਰੀ, ਕਹੀ ਨਾ ਖੁਰਚਦੇ।
ਲੋੜੇ ਨਹੀਂ, ਜਿੱਥੇ ਬੈਠੇ ਸਾਫ ਆ ਬਸ।
ਲੈ
ਹੋਰ ਤਾਂ ਡੋਕੇ ਲੈਣੇ।
ਸੁਣ ਲਾ।
ਨਾ ਹੈ ਤਾਂ ਉਰੇ ਹਵਾ ਪੈਂਦੀ ਆ ਤੇ ਪੈਂਦੀ ਲੋਏ ਆ ਪਰ
ਚੱਲ ਹੁਣ ਤੂੰ ਠੰਡੀ ਹਵਾ ਕਿੱਥੇ ਲੈ ਜੀ, ਠੰਡੇ ਝੋਲੇ।
ਦਰਖਤਾਂ ਨਾਲ ਤੇ ਤਾਂ ਦੇਖ ਉਰੇ ਬੈਠਣਾ ਠੀਕ ਆ।
ਹੈਂ?
ਉਹ ਦਰਖਤ ਥੱਲੇ ਉੱਥੇ ਹਵਾ ਨਹੀਂ ਲੱਗਦੀ ਹੈਗੀ, ਉਹ ਥੱਲੇ ਜ਼ਿਆਦਾ।
ਉਹ ਬਾਈ ਇੱਥੇ ਤਾਂ ਬਾਈ ਅਸੀਂ ਉੱਥੇ ਪਿੱਟੀ ਆ।
ਹਵਾ ਉਰੇ ਠੀਕ ਆ, ਉੱਥੇ ਦਰਖਤ ਕੋਲ ਸੇਕ ਆ, ਉਰੇ ਠੀਕ ਆ ਫਿਰ। ਆ ਤਾਂ ਜਦ ਧਾਨ ਲੱਗ ਗਿਆ ਤੇ ਨਾ ਹਵਾ ਠੰਡੀ ਆਉਣੀ ਆ।
ਠੰਡੀ ਆਉਣੀ ਆ, ਠੰਡੇ ਝੋਲੇ।
ਆ ਸ਼ੈੱਡ ਆ ਮੁਰਗੇ ਤਾਂ ਰੱਖ ਨਹੀਂ ਹੋਈ ਆ, ਪਰ ਸਾਡੇ ਬੈਠਣ ਦੀ ਕੰਮ ਆਇਆ ਐਡਾ ਬੜਾ।
ਤਾਂ ਠੰਡੇ ਝੋਲੇ ਆਉਣੇ ਫਿਰ।
ਉਧਰ ਕਾਲਾ ਏ, ਨਹਾਉਣੇ ਨੂੰ ਦੇਖਦੇ ਵੀ ਨਹਾ ਲਈਏ ਕਿ ਨਾ ਨਹਾ ਲਈਏ।
ਉਹ ਮੰਡ ਕਿੱਥੇ?
ਉਧਰ ਚੱਠੇ 'ਚ ਇਹਨੂੰ ਗਾਹਾਂ ਨੂੰ ਬਣਾਉਣਾ ਹੁਣ। ਇਹਨੂੰ ਕਹਿਣਾ ਵੀ ਧਾਨਾਂ 'ਚ ਬਣਵਾ ਇਹਨੂੰ ਚੱਠਾ
ਚੱਠਾ ਵੀ ਮੀਂਹ ਮਾ।
ਬੋਰ ਵੀ ਹੋਣਾ ਯਾਰ ਉਰੇ ਪਾਣੀ ਐਤਕੀ ਤਾਂ ਸਰ ਜਾਣਾ, ਬੋਰ ਹੋ ਜਾਣਾ ਉਰੇ।
ਵੀ ਸਟਾਰਟਰ ਵੀ। ਐਸੋ ਦਾ ਸਾਰ ਕੇ ਨਾ ਗਾਹਾਂ ਨੂੰ ਬੋਰ ਵੀ ਨਵਾਂ ਹੋਣਾ ਬਾਈ।
ਮੋਟਰ ਪਾਣੀ ਨਹੀਂ ਕੱਢਦੀ ਹੈਗੀ। ਨਹੀਂ 8 ਘੰਟੇ ਚ ਕਿਆਰਾ ਕਿੱਥੇ ਤਾਂ ਸਾਲੀ ਲੱਗ ਗਿਆ ਸੜਨ ਦੀ ਖੇਤ ਜਾਂ
ਕਿਆਰਾ ਵੀ ਨਾ ਹੋਵੇ ਸਾਲਾ ਕੱਦੂ, ਤਾਂ ਹੀ ਤਾਂ ਜਨਰੇਟਰ ਖੜਾ।
ਹੂੰ। ਯਾਰ ਹੁਣ ਆਪਣੇ ਪਿੰਡ ਆ, ਆਪਣੇ 6-6 ਵਿੱਘੇ ਦਾ ਕੱਦੂ ਕਰਾਉਂਦੀ 8 ਘੰਟੇ ਚ।
ਪਿਛਲੇ ਸਾਲ ਪਾਣਾ ਪੈ ਗਿਆ।
ਹਾਂ, ਕਰਾ ਦਿੰਦੀ ਐ। ਇੱਕ ਤਾਂ ਉਹਨੇ ਤੇੜ ਆਉ,
ਹਾਂ।
ਕਰਾਉਂਦੀ ਆ ਉਰੇ ਪਾਣੀ ਵੀ ਥੋੜਾ ਜਿਹਾ ਘੱਟ ਕੱਢ।
ਪਾਣੀ ਘੱਟ ਕੱਢਦੀ ਮੋਟਰ,
ਉਹ ਲੈਣਾ ਇਹਨੂੰ।
ਚੱਲ ਇੱਕ ਵਾਰ ਲੱਗ ਗਈ ਫਿਰ ਤੈਨੇ ਪੂਰਾ ਕਰੀ ਜਾਣਾ।
ਫੇਰ ਨਹੀਂ ਚੱਕਰ ਹੈਗਾ। ਹੁਣ ਇਹਦਾ ਕੱਲ ਤੱਕ ਪਾਣੀ ਪਾਇਆ ਹੋਇਆ ਹੈ, ਮੁੜ ਕੇ ਹਿੱਲੇ ਨਹੀਂ। ਆਹ ਨਹੀਂ ਪਾਣੀ ਹਿੱਲਿਆ ਮੁੜ ਕੇ,
ਹਾਂ। ਕੱਲ ਪਾਇਆ ਨਹੀਂ ਮੁੜ ਕੇ।
ਨਾ ਪਰਸੋਂ ਦਾ ਪਾਣੀ ਹੈ।
ਪਰਸੋਂ ਦਾ ਪਿਆ ਹੋਇਆ ਕੱਦੂ ਦਾ ਹੀ ਬਸ।
ਠੀਕ ਹੈ।
ਫੇਰ ਨਹੀਂ ਹਿੱਲਦਾ ਕੱਦੂ, ਚੱਜ ਨਾਲ ਕਰਦੇ।
ਹਾਂ।
ਹੁਣ ਇਹਦੇ ਵਿੱਚ ਪਾਇਆ, ਸ਼ਾਮ ਨੂੰ ਪਾ ਦੂੰਗੇ 15-15 ਮਿੰਟ ਬਸ, ਠੀਕ ਨਹੀਂ?
ਆਹੋ। ਹੂੰ।
ਮੰਨ ਕੇ ਚੱਲ ਹੁਣ ਤੂੰ 2 ਕਿੱਲੇ ਦਾ ਕੱਦੂ ਹੋ ਜਾਣਾ ਨਾ।
ਆਹੋ।
ਆਹ ਕਹਿ ਰਿਹਾ ਭਰ ਗਿਆ ਹੁਣ, 2 ਕਿੱਲੇ ਦਾ ਕੱਦੂ ਹੋ ਗਿਆ, ਦੋ ਰਹਿ ਗਏ,
ਆਹ ਕਿਆਰਾ ਹੋ ਗਿਆ 2 ਕਿੱਲਿਆਂ ਦਾ ਹੋ 2.25 ਕਿੱਲੇ
ਦੋ ਰਹਿ ਗਏ।
2.25 ਰਹਿ ਗਏ ਬਸ।
ਹੂੰ।
ਰਾਤ ਨੂੰ ਫੇਰ ਠੰਡੇ ਹੋ ਛੱਡ ਦੇਣਾ ਜਨਰੇਟਰ।
ਠੰਡੇ ਠਾਰ, ਠੰਡੇ ਠਾਰ।
ਹੋਰ ਕੀ
ਠੀਕ ਆ।
ਆ। ਹੁਣ ਤੂੰ ਭਰ ਕੇ ਨਾ ਕਿਆ ਰਿਹਾ, ਟਰੈਕਟਰ ਬੰਦ ਕਰਦੀ ਬਸ, ਜੇ ਘੱਟ ਹੋਇਆ ਪਾ ਲਈ।
ਬੰਦ ਕਰ ਦੇਣਾ। ਗਰਮ ਅੱਗ ਪੈਂਦੀ ਸਾਲੀ, ਟਰੈਕਟਰ ਭੰਨਣਾ।
ਰਾਤ ਨੂੰ ਬਾਈ ਨਜ਼ਾਰਾ ਸਾਲਾ, ਜਨਰੇਟਰ ਜਨੂਟਰ ਲਾਉਣਾ ਨਾ ਰਾਤ ਨੂੰ
ਬਾਈ ਆ ਆਹੋ ਦੇਖ 12 ਵੱਜ ਜਾਣੇ, 12 ਤੇ ਲੈ ਕੇ 3 ਤੱਕ ਅੱਗੇ ਪੈਣੀ ਆ।
6 ਘੰਟੇ ਚ ਕਿਆਰਾ ਭਰਦਾ ਇਹ। ਸ਼ਾਮ ਨੂੰ ਕੱਲ ਵਾਲੇ ਟਾਈਮੇ ਚਲਾਉਣਾ ਇਹ ਆ ਫੇਰ ਮੈਂ
ਆਹੋ
ਇਹਨੂੰ ਬੰਦ ਕਰ ਦੇ ਬਸ ਹੁਣ।
ਕਿਹਨੂੰ ਕੱਦੂ ਥੋੜਾ ਜਿਹਾ ਪਾਣੀ ਪੈਣਾ ਕਿਆਰੇ ਚ ਉਹਦੇ ਚ।
ਆ ਕੱਦੂ ਕਰਕੇ
8 ਘੰਟੇ ਚ ਕਿਆਰਾ ਭਰਿਆ ਨਹੀਂ ਹੈਗਾ।
ਮੈਂ 1 ਵਜੇ ਆਇਆ ਮਾਰੋ ਇਹਨੂੰ। ਹੈਲੋ,
ਅੱਜ ਹੀ ਜਦ ਆਉਣਾ ਟਰੈਕਟਰ ਦੋਏ ਨਹੀਂ ਲੱਗੇ ਜਾਣੇ ਹੈਗੇ,
ਉਹਦਾ ਕਰਾਉਣਾ ਨਹੀਂ ਆਹੋ, ਕਿਹੜਾ ਤੇਲ ਫੂਕੀ ਜਾਊਗਾ
ਕੱਲ੍ਹ ਨੂੰ ਕਰਾਉਂਗੇ।
ਇੱਥੇ ਨਵੇੜੋ ਪਹਿਲਾਂ।
ਹੋਰ ਕਿਆ।
ਆਉਣ ਜਾਣ ਨੂੰ ਬਾਟ
ਤੁਹਾਡਾ ਕੱਲ ਨੂੰ ਇਹ ਟਾਈਮ ਤੱਕ ਗੇਟ 'ਚ ਆ ਜਾਣਾ ਕੰਮ।
ਨਾ ਨਾ ਠੀਕ ਹੈ,
ਖੜਾ ਰਹਿਣ ਦੇ ਉਰੀ ਨੂੰ।
ਆਹ ਕਰ ਦਿੰਦਾ ਨਾ ਫਿਰ ਆ ਕੇ ਮੈਂ ਸਵਾਰਦਾ ਉਹਦੀ ਜਗ੍ਹਾ
ਉਹਨੂੰ ਨਾ ਉੱਥੇ ਤੇ ਉਹ ਕਿਆਰੇ ਦਾ ਕੱਦੂ ਕਰਕੇ ਮੈਂ ਲਿਆ ਕੇ ਇੱਥੇ ਖੜਾ ਦੇਣਾ ਸ਼ਾਮਾਂ ਚ ਕਿਤੇ।
ਇੰਨੀ ਜਗ੍ਹਾ ਐਨ ਸਾਫ਼ ਕਰ ਦੇਣੀ,
ਸ਼ਾਮਾਂ ਕਿਹੜਾ ਹੈਗੀ ਸਾਲੀ ਉੱਥੇ।
ਹੂੰ
ਠੀਕ ਨਹੀਂ ਗੱਲ?
ਤੂੰ ਕਹੀ ਚੱਕ ਕੇ ਲਿਆ ਕੇ ਸਾਫ਼ ਕਰ ਲਈ ਇੰਨੇ ਨੂੰ ਦੁਪਹਿਰੇ ਤੱਕ।
ਹਾਂ ਹਾਂ, ਕਹੀ ਤਾਂ ਹੈ ਉਰੇ
ਟਰੈਕਟਰ ਵੜਨਾ ਨਹੀਂ ਹੈਗਾ ਤੇਰੇ ਵਾਲਾ ਉਰੇ, ਨਹੀਂ ਰੂਟਾਮੀਟਰ ਫੇਰ ਦੇ।
ਉਰੇ
ਹਾਂ ਟਰੈਕਟਰ ਛੱਤ ਨੀਵੀਂ ਆ ਨਾ।
ਆਉਣਾ ਨਹੀਂ ਟਰੈਕਟਰ
ਆ ਤਾਂ ਜਾਣਾ ਤਾਂ ਸਾਡਾ ਛਤਰੀ ਨਹੀਂ ਆ, ਸਾਡੀ ਛੱਤ ਨਹੀਂ ਨਹੀਂ ਤਾਂ ਰੂਟਾ ਮੀਟਰ ਜਦ ਘੁੰਮ ਜਾਣਾ ਤਾਂ ਹਨਾ।
ਹਾਂ ਨਹੀਂ ਤਾਂ ਰੂਟਾਮੀਟਰ ਫੇਰ ਦੇਣਾ ਦਾ। ਹੋਰ
ਫੋੜ ਮਗਰ ਪਾ ਲਿਆਉਂਗੇ,
ਹਾਂ,
ਹਾਂ ਗੱਗੇ ਵਾਲਾ।
ਗੱਗੇ ਵਾਲਾ ਪਾ ਲਿਆਉਣਾ ਫੋੜ ਮਗਰ 7 ਫੁੱਟਾ।
ਆਹੋ
ਉਹ ਝੀਰੀ ਦੀ ਮਿਲਣੀ ਆ, ਝੀਰੀ ਦੀ ਰੂਈ ਹੋਆ
ਇਹ ਤਾਂ ਹੈ। ਲੱਗੇ ਤਾਂ ਅੰਤ ਉਰੇ ਖਾਸੇ
ਲੈ ਕਿਹੜੇ ਉਹ ਤਾਂ ਥੋੜੋ ਲੱਗੇ ਵੇ
ਤਾਂ ਬਾਈ
ਆ ਕਿਆ ਲੱਗਿਆ ਹੋਇਆ
ਲੈਸਣ ਆ ਉਹ।
ਰਹਿਸਣ ਹੈ ਐਨੀ ਸੜੀ ਤੇ ਝੌਰਾ ਝੌਰਾ ਦਿਖਣ ਲੱਗਾ ਧੁੱਪ ਮਾ।
ਫਿਰ? ਆ ਤਾਂ ਨਹੀਂ ਰੈਸਣ, ਆ ਤਾਂ ਧਾਨੇ ਆ।
ਆ ਤਾਂ ਨਾ ਪਲਾਟਾ ਮੈਂ ਤਾਂ ਆਉਣਾ। ਹਾਂ ਬਾਈ, ਇੱਥੇ ਦੇ ਆ ਦੇ 10 ਕਿੱਲੇ ਇਕੱਠੇ ਹੋਣੇ ਧਾਨਾਂ ਦੇ ਯਾਰ,
ਆ ਦੇਖੋ ਬਾਈ, ਆ ਦੇ ਘਰ ਜੀ ਵਿੱਚ ਨੂੰ ਐ ਧਾਨੇ ਲੱਗਦੇ ਆ।
ਲੱਗਦੇ ਹਰੀ ਪੈਂਦੀ ਐ, ਅੱਖਾਂ ਖੁੱਲਣ ਦਿੰਦੀ ਧੁੱਪ ਕਿਤੇ, ਬੰਗਲੇ ਫਿਰਦੇ ਆ ਵਿੱਚ।
ਹਾਂ ਇਹ ਦੇਖੋ ਬਾਈ, ਆ ਕਹਿੰਦੇ ਧਾਨ ਨਹੀਂ ਲੱਗੇ ਹੋਏ, ਇਹ ਆ ਕਹਿੰਦੇ ਧਾਨ ਲੱਗੇ ਹੋਏ ਆ।
ਉਹ ਦੇਖ ਲੈ ਲਫਾਫਾ ਦੱਬਤਾ 4 ਕਿੱਲੇ ਦੀ ਲਾਣ ਨੂੰ,
ਹੈ
4 ਕਿੱਲੇ ਦੀ ਲਾਣ ਨੂੰ ਲਫਾਫਾ ਦੱਬਤਾ।
ਉਹ ਸਿਰੇ ਥਾਈ ਚਾਰ ਕਿੱਲੇ ਲਾਮ ਲਫਾਫਾ ਲਾਤਾ ਟ੍ਰੇਨ ਨਾਲ
ਆ ਕਾਹਦਾ ਲਾਇਆ ਇਹ?
ਕੱਲ ਦੇ ਲੱਗੇ ਵੇ ਲਾਉਣ।
ਕੱਲ ਤੇ ਲੱਗੇ ਬਾਈ।
ਮੈਂ ਤਾਂ ਆਪ ਅੱਜ 6 ਵਜੇ ਲਾਉਂਗਾ, ਸ਼ਾਮ ਨੂੰ ਲੱਗੂਗਾ ਲਫਾਫੇ ਚੱਕੋ।
ਹੋਰ ਇੱਕ ਡਾਕਰ ਆ ਸਾਲੀ
ਕਾਹਦੇ ਜਾਂ ਲਫਾਫਾ ਲਾਉਣਾ, ਚੱਪਲਾਂ ਵੀ ਖੁੱਲਣੀ ਐ, ਚੱਪਲਾਂ ਕਿਹੜਾ ਖੋਲ ਲੂਗਾ।
ਲੈ ਉਰੇ ਕਿੱਥੇ ਇੱਥੇ ਨਹੀਂ ਖੋਲ ਸਕਦਾ ਚੱਪਲਾਂ, ਇੱਥੇ ਤੇਰੇ ਪੁੰਗੇ ਫੜ ਜਣੀ ਜਦੇ ਡਲਾ ਹੈ ਨਾ ਉਰੇ ਜਿਹਦੇ ਫੜ ਜਣੇ ਤੇਰੀ ਥੱਲੇ ਮਾਸ।
ਹਾਂ ਹੋਰ
ਪਾਣੀ ਲੱਗ ਗਿਆ ਫਕਾਰਾ ਜਮਾਂ ਹੀ।
ਹਾਂ
ਇਹ ਅਸੀਂ ਰਾਤ ਹਨੇਰੇ ਹੋਏ ਲਾ ਕੇ ਗਏ ਆ, ਧੁੱਪ ਮਾ ਵੀ ਲੱਗਦਾ ਹਨੇਰੇ ਹੋਏ ਠੰਡਾ ਹੋ ਗਿਆ ਫੇਰ ਲਾਏ ਕੇ ਗਏ ਆ।
ਨਹੀਂ ਨਹੀਂ ਤੈਨੂੰ ਦੱਸਿਆ ਤਾਂ ਹੈਗਾ ਮੈਂ ਠੰਡੇ ਠਾਰ।
ਦੋ ਕਿਆਰਿਆਂ ਦਾ ਸਵੇਰੇ ਲਾਇਆ, ਇਹਦੀਆਂ ਡੌਲਾਂ ਚੇਤ ਗਏ ਤੇ ਕੱਲੇ।
ਦੋ ਦਾ ਸਵੇਰੇ ਲਾਇਆ, ਤਿੰਨ ਦਾ ਸ਼ਾਮ ਨੂੰ ਲਾਇਆ।
ਇਹ ਤਾਂ ਬਾਈ ਰਾਤ ਰੂਤ ਦਾ ਕੰਮ ਰਹਿ ਗਿਆ ਹੁਣ।
ਯਾਰ ਰਾਤ ਨੂੰ ਠੀਕ ਹੈ, ਰਾਤ ਆਪਾਂ ਆਏ ਉਹਤੇ ਰਾਤ ਨੂੰ ਠੀਕ ਨਜ਼ਾਰਾ ਨਹੀਂ ਰਾਤ ਨੂੰ, ਹੋਰ ਕਿਆ, ਰਾਤ ਨੂੰ ਨਜ਼ਾਰਾ ਹੈ।
ਹਾਂ ਨਜ਼ਾਰਾ ਤਾਂ ਜਿੱਥੇ ਮਰਜ਼ੀ ਮੰਜਾ ਢਾ ਕੇ ਪੈ ਜਾ। ਆ ਦੇ ਤਾਂ ਹਜੇ 11 ਵਜੇ ਆ, ਕਿਹੜਾ ਲੋ ਚੱਲ ਪਈ।
ਲੋਕ ਇਹ ਥੋੜੇ ਡੋਲੇ ਤੋਂ ਬੰਦਾ ਨਹੀਂ ਦਿਖਦਾ। ਸਵੇਰੋਂ ਕੁੱਤਾ ਉਰੇ ਆ ਗਿਆ ਨਾ ਹੁਣ ਭਈਆਂ ਦਾ,
ਹਾਂ ਹਾਂ
ਹਾਂ
ਇਹਨੂੰ ਪੁੱਛਣਾ ਸੀ ਲਫਾਫਾ ਦੋ ਕਿੱਲੇ ਦੀ ਵੱਟ ਦਾ ਲਫਾਫਾ ਲਾਤਾ।
ਉਹ ਨਹੀਂ ਹਿੱਲਿਆ।
ਉਹ ਸਾਲਾ ਸਿਰ ਖਤ ਕਰੀ ਖੜਾ ਬੰਬੇ ਥੱਲੇ
ਹਾਂ ਉਹਦੇ ਥੱਲੇ
ਉਹਨੂੰ
ਕੌਣ ਦੀ ਗੱਲ
ਸਿਰ ਕਰ ਹਾਂ
ਪਤਾ ਐ ਜੋ ਵੀ ਦੁਪਹਿਰਾ ਆ ਗਿਆ
ਆਇਆ ਕਰ ਲੈ ਕਰੇ ਆਇਆ ਫੇਰ ਥੱਲੇ ਸਿਰ ਕਰ ਲੈ ਕਰੇ। ਮੈਂ ਕਿਹਾ ਦੇਖੋ ਕੁੱਤਾ ਦੇਖ, ਮੈਂ
ਸਿਰ ਕਰੀ ਖੜਾ ਸਾਲਾ ਦਾ।
ਹੈ
ਕਿਹਾ ਘਾਟਾ ਨਹੀਂ ਲਿਆ, ਅਸੀਂ ਆਏ ਉਹਨੇ ਤਾਂ ਹਿੱਲਿਆ।
ਕਹਿੰਦਾ ਬੰਦੇ ਫੁੜਕਦੇ ਫਿਰਦੇ, ਕਹਿੰਦਾ ਜਾਨਵਰਾਂ ਦਾ ਫੁੜਕ,
ਹਾਂ
ਉਹਨੂੰ ਆਇਆ ਵੀ ਨਾਲ ਦੁਪਹਿਰਾ ਫੇਰ ਭੱਜੇ ਆਉਂਦਾ।
ਹੋਰ ਪੁੱਛਣਾ ਨੂੰ ਹਿੱਲਿਆ ਨਹੀਂ, ਅੱਧਾ ਘੰਟਾ ਹਿੱਲੇ ਨਹੀਂ ਭਾਈ, ਸਾਡੀ ਵੀਡੀਓ ਬਣਾਉਂਦੇ ਜਾਨੂੰ ਅਸੀਂ ਆਏ ਸਾਤੇ ਡਰ ਗਿਆ ਫਿਰ।
ਕਹਿੰਦਾ ਜਾਨਵਰ ਵੀ ਫੁੜਕਦੇ ਫਿਰਦੇ, ਕਹਿੰਦਾ ਬੰਦਾ ਨਾ ਫੁੜਕਦਾ।
ਅੱਛਾ
ਹਾਂ, ਇੱਕ ਘੰਟਾ ਸਾਲਾ ਥੱਲੇ ਹੀ ਨਾ ਆਈ ਗਿਆ, ਦੇਖ ਲਾ ਤੂੰ ਬੰਬੇ ਥੱਲੇ ਨਾ ਆਈ ਗਿਆ, ਖੜਾ ਬਸ।
ਹਲਕੇ ਸਿਰ ਥੱਲੇ ਸਾਲਾ ਦੇ ਲੈ ਪਾਣੀ ਦੇ ਸਿਰ ਥੱਲੇ ਗਿਰਿਆ।
ਉਹ ਬਾਈ ਕਿਆ ਕਰੇ, ਗਰਮੀ ਬਹੁਤ ਆ।
ਵਾਹ, ਬੁਰਾ ਹਾਲ ਆ ਸਾਲਾ।
ਭਈਏ ਵੀ ਵਿਚਾਰੇ ਲੰਘ ਕੇ ਆਉਂਦੇ ਜਾਂਦੇ ਆ ਬਾਈ, ਕਿੱਥੇ ਦਵਾਈ ਹੁੰਦੀ ਆ ਇਹ ਜੇ ਮਾਂ।
ਉਹ ਆਪਣੇ ਵਰਗਾ ਹੀ ਕੰਮ ਆ।
ਹਾਂ, ਭਈਆਂ ਨੇ ਇਹਨਾਂ ਨੇ 8-10 ਭਈਏ ਉਹਨੇ ਕੀਲਾ ਲੱਗਿਆ ਵਾ ਸੀ ਇਹਨਾਂ ਤੇ। ਸਿਰ ਤੇ ਟੋਟਣਾ ਚੱਲਦਾ ਟੁੱਟਰਾ, ਠੀਕ ਆ, ਪਾਣੀ ਗਰਮ ਹੋ ਜਾਂਦਾ ਸਾਲਾ ਥੱਲੇ ਹੈ।
ਹੋਰ।
ਹੋਰ
ਕੋਈ ਵੀ ਆ।
ਉਹ ਵੀ ਬੰਦਾ ਯਾਰ ਹੁਣ
ਐਤਕੀ ਤਾਂ ਮੀਂਹ ਅੱਧੇ ਕਰ ਗਿਆ।
ਮੀਂਹ ਬਿਨਾਂ ਰੱਬ ਦੀ
ਮੀਂਹ ਪੈ ਜਾਵੇ ਨਾ ਇੱਕ ਮੀਂਹ ਮਹਾਰਾਜ ਪਾ ਦੇ।
ਬਾਈ ਦੱਸਦਾ 19 20 ਨੂੰ ਪਤਾ ਨਹੀਂ ਹਨੇਰੀ ਆ, ਪਤਾ ਨਹੀਂ ਮੀਂਹ ਆ।
ਉਹ ਮੀਂਹ ਇਹ ਬੈਲ ਵੇ ਨੇਰੀ ਸਾਡੀ ਅਗਲੀ ਬਿਜਲੀ ਗਿੱਲੀ ਸਕਾ ਦੇਣੀ,
ਆਹ ਹਨੇਰੀ ਨੇ 2 ਦਿਨ ਹੋਰ ਹੀ ਆਉਣੀ,
ਲੈਟ ਨਹੀਂ ਆਉਣੀ।
ਲਾਈਟ ਨਹੀਂ ਆਉਣੀ।
2 ਦਿਨ ਫਾਲਟਰ ਹੀ ਲੱਭਣਾ।
ਮੀਂਹ ਪੈ ਜਾਵੇ, ਨੇਰੀ ਨਾ ਆਵੇ ਸਾਡੇ ਤਾਂ। ਆਹ ਡੌਲੇ ਦੇਖ ਲੈ ਤੂੰ, ਕੋਈ ਅੱਗ ਲਾਈ ਵੀ ਨਾ ਇਹਨੂੰ। ਆਹ ਡੌਲਿਆਂ ਨੂੰ ਕੱਖ ਸੁੱਕ ਗਏ ਬਾਈ, ਕੱਖ ਵੱਟਾਂ ਬੁੱਟਾਂ ਪਰ ਸਪਰੇਅ ਦੀ ਲੋੜ ਹੀ ਨਹੀਂ ਪਈ ਇਸੋਂ, ਸਾਰੇ ਕੱਖ ਸੁੱਕ ਗਏ, ਸਮਝਿਆ?
ਸੁੱਕ ਗਏ, ਸੁੱਕ ਗਏ, ਸੁੱਕ ਗਏ। ਹਾਂ, ਉਹ ਦੇ ਸਾਰਾ ਜਲ ਗਿਆ।
ਸਾਰੇ ਹੀ ਗਲ ਗਿਆ ਬਾਈ, ਸਾਰੇ ਹੀ ਜਲ ਗਏ ਇੱਕ ਨਹੀਂ।
ਕੱਖ ਹੈ ਹੀ ਨਹੀਂ ਡੋਲਾਂ ਡੂਲਾਂ ਪਰ, ਛਾਵਾਂ 'ਚ ਕੱਖ ਆ ਜਿਹੜੇ।
ਡੌਲਾਂ ਦੇ ਕੱਖ ਦੇਖ ਲੈ, ਉਹ ਵੀ ਸੁੱਕ ਗਏ ਸਾਲੇ। ਜਾਂ ਪਾਣੀ ਦਾ ਮਿਲਿਆ ਨਹੀਂ ਗਏ ਤੈਨੂੰ, ਹੁਣ ਲੱਗਾ ਪਾਣੀ ਲੱਗਣ।
ਹਾਂ, ਐਤਕੀ ਬੱਟਾ ਬੁੱਟਾ ਕੱਖ ਨਹੀਂ ਹੁੰਦਾ।
ਲੈ ਪਾ ਕੇ ਕੱਖ ਕਿਆ ਹੋਣਾ, ਬਹੁਤ ਬੁਰਾ ਹਾਲ ਹੈ। ਆਹ ਬੂਟੇ ਮੈਂ ਵੀ ਪਾਣੀ ਪੈਂਦਾ ਯਾਰ, ਕਿਆ ਕਰੀਏ।
ਉਹ ਵੀ ਰੰਗ ਬਦਲ ਗਿਆ।
ਉਹ ਵੀ ਰੰਗ ਬਦਲ ਗਿਆ ਸ਼ਾਮ ਵਾਲਾ ਇੱਕ ਦਾ ਜਿਹੜਾ
ਉਹ ਯਾਰ ਵੀਰ, ਉਹ ਵੀ ਪੀਲਾ ਹੋ ਗਿਆ।
ਆਖਾਂ 'ਚ ਪਾਣੀ ਪਾਈ ਜਾਈਏ।
ਮੈਂ ਇੱਥੇ ਭੱਜਣੀ ਆ, ਪਿੰਡ ਆਉਣੀ ਆ।
ਆਪਣਾ ਪਾਣੀ ਮੁੱਕਿਆ ਵਾ ਉਰੇ,
ਹੈਂ।
ਹੁਣ ਇੱਥੇ ਭੱਜੂਗੀ ਇਹ।
ਆਪਣਾ ਪਾਣੀ ਮੁੱਕਿਆ ਵਾ ਉਰੇ।
ਚਾਚਾ, ਜਿਹੜੀ ਸ਼ਿਫਟ ਆ ਇਹ ਮੈਂ ਕਹਿੰਦਾ ਵਧੀਆ ਦੂਈ ਨਾਲੋਂ।
ਹਾਂ, ਇਹ ਸ਼ਿਫਟ ਤਾਂ ਆਏ ਆ ਹੁਣ ਦੇਖ ਬਾ, ਇਹ ਆਈ ਆ ਤਕਰੀਬਨ 4 ਵਜੇ ਆ ਗਈ ਰੱਖ ਲਾ।
4 ਵਜੇ। ਹਾਂ, 4 ਤੇ 12।
4 ਤੇ 12 ਦਿਨ ਮਾ ਕੱਦੂ ਹੋ ਗਿਆ।
12 ਤੇ 8 ਵਾਲੀ ਚ ਵੀ ਦਿਨ ਚ, ਦਿਨ ਚ ਜਿਹੜੀ 8 ਤੇ 4 ਆ, ਉਹ ਚ ਆਪਣਾ ਭਰਨਾ ਸਾਜਰੇ ਕੱਦੂ ਕਰਦੇ ਆ ਕੇ।
12 ਤੇ 8 ਵਾਲੀ ਵੀ ਕੱਦੂ ਹੋ ਜਾਣਾ। ਹਾਂ ਹਾਂ, ਬਾਰੀਆਂ ਠੀਕ ਹੈ।
ਪੈਪਾਂ ਵਾਲੇ ਆਏ ਹੋਣੇ ਆ ਬਾਈ,
ਹੈ?
ਹੈ
ਪੈਪਾਂ ਵਾਲੇ ਆਏ ਹੋਣੇ।
ਨਹੀਂ ਨਹੀਂ,
ਕਾਹਨੂੰ ਆਏ ਠੀਕ ਆ, ਪੈਪਾ ਲੋਕ ਕੀਤਾ ਮੈਂ
ਸਾਡਾ ਸਾਰੇ ਚੀਜ਼ ਨੇ ਲਹੂ ਪੀਤਾ ਪਿਆ। ਰੱਬ ਵੀ ਵੈਰੀ, ਰੱਬ ਵੀ ਵੈਰੀ।
ਸਾਡੇ ਮੀਂਹ ਨਹੀਂ ਪੈਂਦਾ, ਕੁਝ ਨਹੀਂ ਹੁੰਦਾ, ਸਾਰਾ ਸਾਰਾ ਕੁਝ ਸੈੱਟ ਹੋ ਜਾਣਾ।
ਦੇਖੀ ਜਿੱਦਣ ਮੀਂਹ ਪੈ ਗਿਆ, ਪੈਪਾਂ ਨੇ ਵੀ ਚੱਲ ਪੈਣਾ। ਹਰਸ਼ਵੀਰ, ਤੂੰ ਦੇਖ ਲਈ, ਜਿੱਦਣ ਮੀਂਹ ਪੈ ਗਿਆ ਉਦਣ ਪੈਪਾਂ ਨੇ ਵੀ ਚੱਲ ਪੈਣਾ।
ਕੋਲ ਹੈ ਨਾ ਹਲੇ ਪੈਪ ਸੈੱਟ ਹੋ ਤਾਂ ਮਿੱਟੀ ਪੈ ਗਈ, ਉਹ ਪਾਣੀ ਜਿਹਾ ਲੱਗ।
ਹਾਂ, ਹਜੇ ਇਕੜਾ ਦੁਗੜਾ ਜਿਹਾ ਕੰਮ ਚੱਲਦਾ।
ਮੀਂਹ ਪੈ ਜਾਵੇ ਸਾਲਾ, 2 ਦਿਨ ਮੈਂ ਕੰਮ ਜਾਣੇ ਪੜ ਗਿਆ, ਉਹ ਪਾਸੇ ਹੋਣਾ
ਹੁਣ ਤੁਸੀਂ ਉਰੇ ਨੂੰ ਆ ਗਏ, ਖਾਣੇ ਨੂੰ ਤਾਂ ਫੜ ਲਿਆ ਉਹਦੇ।
ਮਸੋਂ ਤਾਂ ਪਹੁੰਚੇ ਆ, ਮੂੰਹ ਸੁੱਕ ਗਿਆ। ਐਨੇ ਵਾਲੇ ਕਰਾਲੀ ਵਾਲੇ ਨੂੰ ਵੀ ਮੂੰਹ ਸੁੱਕਦਾ।
ਜਿੰਨਾ ਉਰੇ ਸੁੱਕ ਕਰਾਲੀ ਵਾਲੇ
ਉੱਧਰ ਰਾਜ ਕੋਈ ਜ਼ਮੀਨ ਮਿਲ ਜਾਣੀ ਸੀ, ਇੱਧਰ ਨੂੰ ਗਿਆ ਇਹ।
ਛਬੀਲ ਮੰਡ ਵਾਲਿਆਂ ਨੇ ਵੀ ਲਾਏ ਕਰਦੇ ਆ, ਲਾਏ ਨਹੀਂ ਇੱਥੋਂ।
ਹਾਂ,
ਲਾਉਂਗੇ, ਉਹ ਵੀ ਲਾਉਂਦੇ ਹੁੰਦੇ ਆ।
ਅੱਜ ਉੱਥੇ ਵੀ ਲੱਗੀ ਪਈ ਆ ਦੋ ਪਿੰਡ।
ਕਿੱਥੇ?
ਕੱਲ ਆਪਣੇ ਪਿੰਡ ਨੇ ਵੀ ਲਾਈ ਹੋਈ ਸੀ।
ਹਾਂ, ਆਪਣੇ ਪਿੰਡ ਵਧੀਆ ਯਾਰ, ਮੀਂਹ ਤਾਂ ਪੈਂਦਾ ਨਹੀਂ, ਧੁੱਪ ਨੂੰ ਤਾਂ ਲੋਕ ਬਥੇਰਾ ਕਰਦੇ ਆ।
ਤਾਂ ਵਧੀਆ। ਹਾਂ, ਹੋਰ ਹੋਰ ਹੁਣ ਅੱਜ ਉਹਨੇ ਲਾਈ ਹੋਈ ਆ ਭੋਵਾਲ ਨੇ ਨਾ
ਹੈ
ਔੜ ਔੜ ਚੰਗੀ ਵੇਖੋ।
ਮਨਸੂਏ ਨੇ।
ਕਹਿੰਦੇ ਡੌਲਾਂ ਪਰ ਟਟੀਰੀ ਆਂਡੇ ਦਿੰਦੀ ਆ, ਮੀਂਹ ਬਹੁਤ ਪੈਣੇ ਆ, ਔੜ ਹੀ ਲੱਗੀ ਬਸ ਪੁੱਛਣ।
ਤੁਹਾਨੂੰ ਦੱਸਤਾ ਮੈਂ,
ਹਾਂ,
4 ਦਿਨ ਮੀਂਹ ਨਾ ਪਿਆ ਨਾ, ਦਰਖਤਾਂ ਦੀ ਬੱਸ ਹੋ ਜਾਣੀ।
ਮੈਂ ਇਹਨੂੰ ਕਿਹਾ ਤਾਂ, ਮੈਂ ਕਹਿੰਦਾ ਡੌਲ ਪਾਂਡੇ
ਜਿੱਥੇ ਦਾ ਲੇਜ਼ਰ ਮਾਰਿਆ ਮੇਰੇ, ਉੱਥੇ ਟੱਟੀ ਨੂੰ ਥੱਲੇ ਹੀ ਦਿੱਤੇ ਮੈਂ ਅੰਡੇ। ਮੈਨੂੰ ਔੜ ਦੀ ਨਿਸ਼ਾਨੀ ਲੱਗਦੀ ਉਹ
ਆਉੜਦੀ ਉਹ ਫਿਰ ਇੱਕ ਵਾਰੀ ਕੋਠੇ ਵੀ ਦੇ ਦਿੱਤੇ ਆ, ਟੀਰੀ ਟੀਰੀ ਦੇ ਗਿਆ।
ਟਟੀਰੀ ਦਾ ਆਪਣਾ ਲੋਟ ਦੇਖਣਾ।
ਆਪਣਾ ਰੂਟ ਦੇਖਣਾ ਉਹਨੇ ਫਿਰ, ਹੈ ਕਿ ਨਹੀਂ?
ਹਾਂ, ਹੋਰ ਕੀ ਆ। ਕੋਠੇ 'ਤੇ ਦੇ ਤੇ ਇਹ ਕੋਠੇ ਦੇ ਉੱਪਰੋਂ ਤਾਂ ਪਾਣੀ ਚੱਲਿਆ।
ਆਹ ਕੋਠੇ ਪਰ ਬਣੀ
ਇੱਥੇ ਵੀ ਸੇਵ ਨਹੀਂ ਅੰਡੇ।
ਉਹ ਨਾਲੇ ਜਦੋਂ ਆਂਡੇ ਦੇ ਜਾਂ ਥੋੜੀ ਮੀਂਹ ਮਾ ਆਉਂਦਾ। ਬਾਕੀ ਬਾਈ ਉਹਨਾਂ ਦੀਆਂ ਗੱਲਾਂ ਉਹਨਾਂ ਦੀ ਜਾਣੇ।
ਬਸ ਬਸ ਤੈਂ ਵੀ ਛੱਡ ਦੇਣਾ ਅੱਜ ਪਾਣੀ ਹੈ।
ਹਾਂਜੀ।
ਵਧੀਆ ਹੀ ਛੱਡ ਦੇ।
ਜੋੜ ਜੂੜ ਦੇਖਣੇ ਉਹਨੇ ਨੇ ਵੀ ਜਾ ਕੇ ਲੀਕ।
ਜੋੜ ਦੇਖਣੇ, ਮੈਂ ਤਾਂ ਪਾਣੀ ਕਿਉਂ ਛੱਡਣਾ।
ਮੈਂ ਹੁਣ ਅਸੀਂ ਛੱਡਣਾ ਪਲਾਟ ਆਹ ਕਰਕੇ ਨਾ, ਆਹ ਪਲਾਟ ਲੱਗ ਗਿਆ ਯਾਰ, ਫੇਰ ਅਸੀਂ ਉਹ ਪਲਾਟ ਨਹੀਂ ਚਲਾਉਣੀ।
ਹਾਂ। ਹੂੰ। ਆਹ ਕਲੀਅਰ ਕਰੋ ਪਹਿਲਾਂ।
ਆਹ ਕਲੀਅਰ ਕਰ ਦੇਣਾ, ਕਈ ਤਾਂ ਕਰੇ ਦੇਣਾ। ਹੁਣ ਟਰੈਕਟਰ ਜਾਣਾ ਹੀ ਤਾਂ ਹੀ ਆ ਉਰੇ ਤੇ, ਕਲੀਅਰ ਕਰਕੇ ਹੀ ਜਾਣਾ ਲੱਗਣ ਦੇ ਤੇ ਜਿਹੜਾ ਲੱਗਦਾ ਹੁਣ।
ਆਹੋ।
ਠੀਕ ਨਹੀਂ ਗੱਲ ਹੈ?
ਆਹੋ, ਤੁਹਾਡਾ ਉਹ ਵੀ ਕੰਮ ਖਰਾਬ ਹੋਈ ਜਾਂਦਾ ਲੇਜ਼ਰ ਵਾਲਾ।
ਹਾਂ, ਉਹ ਵੀ ਕੰਮ ਖਰਾਬ ਹੁੰਦਾ ਸਾਡਾ।
ਹਾਂ। ਕੱਕਾ।
ਜੇ ਹੁਣ ਆਹ ਮੰਨ ਕੇ ਚੱਲ ਅੱਜ ਰਾਤ ਰਾਤ ਦੀ ਨੇ ਆਹ ਰਹਿ ਜਾਣੇ ਤਿੰਨ ਕਿਆਰੇ, ਆਹ ਕਿਆਰਾ, ਆਹ ਇੱਕ ਕਿਆਰਾ, ਆਹ ਸਾਈਡ ਵਾਲਾ, ਉਹ ਰਾਤ ਰਾਤ
ਹਾਂ ਹਾਂ। ਉਹ ਟਰੈਕਟਰ ਵਾਲਾ ਤਾਂ ਹੋ ਹੀ ਜਾਣਾ।
ਉਹ ਦੋ ਕਿਆਰੇ ਕਰ ਦੇਣੇ
ਖਿੱਚ ਦੇਣੇ ਨੇ, ਖਿੱਚ ਦੇਣੇ ਕੱਲ ਨੂੰ ਦੁਪਹਿਰ ਨਹੀਂ, ਉਹ ਖਿੱਚ ਦੇਣੇ ਕਿਆਰੇ ਬਾਈ 3-4 ਹਜ਼ਾਰ ਰੁਪਏ ਦੇ ਆ।
ਕੱਲੂ। ਆਹ ਡੌਲ ਤੱਕ ਆ ਜਾਣਾ,
ਆਹੋ।
ਆਹ ਡੌਲ ਤੱਕ ਆ ਜਾਣਾ ਉਹਨਾਂ।
ਆਹ ਡਾਲਰ ਸਹੀ ਆਣਾ, ਛੋਟਾ ਕਿਆਰਾ ਰਹਿ ਜਾਣਾ ਆਹ। ਠੀਕ ਨੀ?
ਹੋਰ ਹੋਰ।
ਆਏ ਤਾਂ ਹੁਣ ਮੇਰੀ ਗੱਲ ਸੁਣ, ਸੋਚੇ ਤਾਂ ਕੁਛ ਨਹੀਂ ਬਣਨਾ, ਇਹ ਤਾਂ ਲਾਈਟ ਹੀ ਲੱਗਣੇ ਬਾਈ।
ਹੁਣ ਜੇ ਮੀਂਹ ਜੇ ਤੂੰ
ਪਨੀਰੀਆਂ ਲੇਟ ਹੁੰਦੀਆਂ ਯਾਰ ਜਾ ਕੇ।
ਪਨੀਰੀ ਹੁਣ
ਜੇ ਹੁਣ ਤੂੰ
ਪਨੀਰੀਆਂ 24-25 ਦਿਨ ਦੀ ਪਨੀਰੀ ਲੱਗਣੀ ਆ।
ਹਿਸਾਬ ਨਾਲ ਉਹ ਹੁੰਦੀ ਜਾਂਦੀ ਹੈ, ਚੜ੍ਹਦੀ ਜਾਂਦੀ, ਮਹੀਨੇ 'ਚ ਲੱਗਣੀ ਚਾਹੀਦੀ ਹੈ।
ਹਾਂ। ਹੋਰ। ਬਿਲਕੁਲ ਬਾਈ।
ਹਾਂ,
ਮੈਂ ਕਹਿੰਦਾ ਮਹੀਨੇ ਦੀ ਹੋ ਗਈ ਪਨੀਰੀ ਤੁਹਾਡੀ।
ਮਹੀਨੇ ਦੀ ਨਹੀਂ ਹੋਈ ਇਹਦਾ, ਅਜੇ ਰਹਿੰਦੇ ਆ 5-4 ਦਿਨ ਆਪਣੇ ਵਾਲੀ, ਅਜੇ ਨਹੀਂ ਹੋਈ, ਗੱਗੇ ਨਾਲ ਦੀ ਹੋ ਲਈ ਮਹੀਨੇ ਦੀ।
ਕਿਹੜੀ? ਨਾ ਨਾ, 25 ਦਿਨ ਦੀ ਹੋਈ।
ਲੈ ਹਜੇ 11 11:30 ਹੋਏ ਆ, 39 ਦਾ ਹੋ ਗਿਆ।
ਫੇਰ 45 ਮਾ ਹੋ ਗਿਆ ਜਦ ਕਿੱਲੇ 'ਚ ਪਾਣੀ ਵੜਨਾ ਹੈ।
ਆ ਦੇ।
ਐ ਓਏ, ਜਾਂ ਕਿੱਲੇ 'ਚ ਇੰਨਾ ਕੁ ਪਾਣੀ ਵੜਨਾ, ਸੂ ਸੂ ਹੋਈ ਜਾਂਦੀ ਹੈ, ਹੈ ਕਿ ਨਹੀਂ?
ਹੋਰ ਉਹ ਨਿਕਲੀ ਜਾਂਦੇ ਬੁਲਬੁਲੇ ਜੇ।
ਬੁਲਬੁਲੇ ਨਿਕਲ ਜਾਂਦੇ, ਉਹਨਾਂ ਕੁ ਪੀ ਜਾਂਦਾ ਉਹ।
ਹੂੰ।
ਇਹਨਾਂ ਨੂੰ ਸਾਲਿਆਂ ਨੂੰ ਗਰਮੀ ਨਹੀਂ ਲੱਗਦੀ ਦੱਸ।
ਇਹਦਾ ਰਾਤ ਨੂੰ ਡਲੇ ਠੰਡੇ ਹੁੰਦੇ, ਰਾਤ ਨੂੰ ਪਾਣੀ ਤੁਰਦਾ।
ਹਾਂ।
ਬੰਗਲਿਆਂ ਨੂੰ ਨਹੀਂ ਗਰਮੀ ਲੱਗਦੀ ਸਾਲੇ, ਦੁਪਹਿਰ ਟੋਟਰੂ ਚੜਿਆ
ਬੰਗਲੇ ਦਾ ਮਰੜੇ ਪਏ ਦੇ ਵਿਚਾਰਿਆਂ ਨੂੰ ਮਸੀਂ ਪਾਣੀ ਮਿਲੇ ਇਹਨਾਂ ਨੂੰ।
ਆ
ਛਾਂ 'ਚ ਬੈਠ ਜਾਓ ਕਿਤੇ ਮਰ ਜਾਓ। ਕੋਈ ਕੌਣ ਨਹੀਂ ਉੱਡਦਾ ਦਿਖਦਾ, ਦਿਖਦਾ ਕੋਈ ਤੇ ਪੰਛੀ ਦਿਖਾ ਦੇ ਉੱਪਰ। ਆਹ ਬੈਠੇ ਬੰਗਲੇ ਬਾਈ।
ਇਹ ਵੀ ਬਾਈ
ਬੰਗਲੇ ਪਾਣੀ 'ਚ ਬੈਠਣਾ ਇਹਨਾਂ ਨੇ, ਇਹਨਾਂ ਨੇ ਤਾਂ ਬੈਠਣਾ ਹੀ ਪਾਣੀ 'ਚ ਹੈ। ਜਾਂ ਗੁੱਜੀ ਕਰਦੇ ਸਾਲੇ ਗੁੱਤ ਜਾ ਮਾਰ ਕੇ ਚੱਲ ਬਾਹਰ ਜਾਂਦੇ, ਉਹਨਾਂ ਸ਼ਿਕਾਰ ਕਰਦੇ ਆ, ਉਹਨਾਂ ਸ਼ਿਕਾਰ ਮਨੀ ਇਹਨਾਂ ਹੁਣ।
ਸ਼ਿਕਾਰ ਸ਼ਿਕਾਰ ਕਰਦੇ ਆ। ਹੁਣ ਤੁਸੀਂ ਬੱਚੇ ਥੋੜਾ ਜਿਹਾ ਬੱਚਾ ਤੋਂ ਮੇਰੀ ਗੱਲ ਸੁਣ ਲੈ, ਜਾਂ ਬੱਚਾ ਧੁੱਪਾਂ ਚ ਹੋਵੇ ਤੁਹਾਨੂੰ ਠੰਡ ਲੱਗਣ ਲੱਗ ਜਾਂਦੀ ਹੈ।
ਹੋਰ ਹਾਂ
ਉਹ ਕੰਮ ਹੈ ਇਹਨਾਂ ਦਾ ਇਹ। ਇਹਨਾਂ ਨੇ ਕਿਹੜੇ ਬੱਟਾਂ ਚੇੜਨੀਆਂ। ਚਲੋ ਚੱਲੀਏ ਫਿਰ।
ਚੱਲਦੇ ਆ,
ਹੂੰ।
ਚੱਲਦਾ ਹੁਣ ਰਾਤ ਹੀ ਨਹੀਂ ਆਉਂਦੀ ਸਾਰੇ ਰੱਬ ਦੇ ਪੱਗ ਜਦੇ ਲਾਈਟ ਕਿ ਨਹੀਂ ਰੱਖ, ਜਦੇ ਟਰੈਕਟਰ ਸਟਾਰਟ ਕਰਦੇ ਬਸ।
ਬਸ ਤਾਂ ਪਲਾਟ ਲੱਗਣਾ ਏ।
ਠੀਕ ਨਹੀਂ ਗੱਲ? ਹਾਂ, ਮੈਂ ਹੁਣ ਤੇਰੇ ਕੋਲ 2 ਵਜੇ ਆਉਂਗਾ, 2 ਵਜੇ ਤੇਰਾ ਕੰਮ ਨਿਬੜਨਾ ਹੈ, ਠੀਕ ਹੈ? ਤੂੰ ਆਪਣਾ ਲੱਗ ਜੀ, ਤੂੰ ਫੱਕਰ ਹੈਗੇ ਉਰੇ, 5 ਵਜੇ ਆ ਜੀ ਤੂੰ, ਠੀਕ ਹੈ?
ਹਾਂ
ਮੈਂ ਜਾ ਕੇ ਆਪਣਾ ਕੱਖ ਕੰਡਾ ਕਰ ਲੈਣਾ।
ਹਾਂ।
5 ਵਜੇ ਮੇਰਾ ਕੋਈ ਕੰਮ ਨਹੀਂ।
5 ਤੇ 5 ਫਿਰ।
ਹਾਂ, 5 ਵਜੇ ਆ ਜੀ, ਠੀਕ ਨੀ? ਹੁਣ ਮੱਕੀ ਸਾਜਰੀ ਵੱਡੇ ਕਰਾਂ, ਹੁਣ ਸ਼ਾਮ ਨੂੰ ਡੌਲਾਂ ਵੀ ਜਿੱਤਣੀਆਂ ਉਹ।
ਹੋਰ ਮੱਕੀ ਸਾਜਰੇ ਸਾਜਰੇ 5 ਵਜੇ।
ਹੁਣ ਸਾਜਰੀ ਗੱਲ ਤੇ ਮੈਨੂੰ ਕਹੀ ਵੀ ਗਈ ਬੀਬੀ, ਕਹਿੰਦੀ ਮੱਕੀ ਸਾਜਰੇ ਵੱਢ ਲਾ। ਮੈਂ ਸ਼ਾਮ ਨੂੰ ਕਿਹੜੇ ਇੱਥੇ ਮੂੰਗੀ ਦਲਣੀ ਹੈ, ਮੂੰਗੀ ਦਲਣ ਵਾਲੀ ਕੰਮ ਹੋਇਆ ਸਾਲਾ।
ਹਾਂ, ਮੂੰਗੀ ਉਹ ਦਲ ਲਈ ਹੈ।
ਮੂੰਗੀ ਦਲਣੀ, ਉਹ ਸਾਰੀਆਂ ਪੱਟਾਂ ਘੁੰਮਣਾ ਪੈਣਾ ਸ਼ਾਮ ਨੂੰ, ਠੰਡੇ ਹੋਈ ਘੁੰਮਣਾ ਐ ਇਹ ਮੈਂ ਕਿਹੜਾ ਘੁੰਮ ਲੂਗਾ
ਨਾਮ ਚੱਕੜ ਪੈਣੇ ਵਾਲਾ ਕੰਮ ਆ।
ਨਾ। ਕੱਲ ਉਹਨਾਂ ਭਈਆ ਰੱਖਿਆ ਹੋਇਆ ਇਹਨਾਂ ਨੇ, ਲਾਗ ਵਾਲਿਆਂ ਨੇ, ਗੁਆਂਢੀਆਂ ਨੇ, ਭਈਏ ਨੇ ਕਰਨੇ ਵਾਲਾ ਕੰਮ ਹੋਇਆ ਪਿਆ ਤਾ।
ਹਾਂ ਹਾਂ।
ਇਹ ਹੁੰਦਾ ਠੰਡੇ 'ਚ ਕੰਮ, ਦਿਹਾੜੀ ਵਾਲਿਆਂ ਨੇ ਬਾਈ ਕੰਮ ਲੈਣਾ ਹੈ।
ਤੁਹਾਨੂੰ ਦੱਸਦਾ ਤਾਂ ਹੈਗਾ ਸੀ ਬਾਈ, 5 ਵਜੇ ਉੱਠਦੇ ਆ, ਆਪਣਾ ਸਾਰਾ ਕੰਮ ਨਿਬੇੜ ਲੈਂਦੇ ਹਾਂ।
ਹਾਂ, ਉਹ ਵੀ ਗੱਲ ਹੈ।
ਹੁਣ ਬਸ ਪਾਣੀ ਛੱਡਣਾ। ਹੁਣ ਦੇਖੂੰਗਾ 4 ਵਜੇ ਤੋਂ ਬਾਅਦ।
ਹਾਂ,
ਉਹਰੇ ਗਿਰਨਾ ਹੈ।
ਪਨੀਰੀ ਭਰਤੀ ਦੇ।
ਲਾਈਟ ਆਉਣੀ।
ਲੈਣ ਦਾ ਆਵੇ।
12 ਵੱਜ ਗਏ ਬਸ।
ਰਾਜਾ ਕਿੱਥੇ ਹੈਗੀ? 12 ਵੱਜ ਗਏ, 40 ਮਿੰਟ ਹੋਏ, 40 ਹੋ ਗਏ,
40 20 ਮਿੰਟ ਰਹਿ ਗਏ।
20 ਮਿੰਟ ਰਹਿ ਗਏ।
ਪਾਣੀ ਲੱਗ ਗਿਆ ਹੋਣਾ ਸਿਰੇ। ਮੈਂ ਜਾਂਦਾ ਹੁਣ ਟਰੈਕਟਰ ਲੈ ਕੇ ਪਰਨਾ ਜਨਰੇਟਰ ਚਲਾ ਕੇ ਜਾਊਂਗਾ, ਲਾਈਟ ਭੱਜੇ ਤੇ।
ਆ ਲੈ ਜਾ ਹੁਣ ਕਰਦੇ ਕੱਦੂ।
ਠੀਕ ਹੈ ਜੀ।
ਆ ਭਈਆਂ ਨਾਲ ਬਣਾ ਪਨੀਰੀ ਪੱਟਣ ਹੁਣ।
ਅੱਛਾ,
ਉਹਨਾਂ ਵੀ ਜਦ ਆ ਗਏ, ਮੈਂ ਲੱਗ ਜਾਣਾ ਭਰ ਕੇ ਹੁਣ।
ਪਾਣੀ ਛੱਡਤਾ।
ਪਾਣੀ ਛੱਡਤਾ ਮੈਂ, ਭਰ ਕੇ ਲੱਗ ਜਾਣਾ, ਫੁੱਲ ਕਰ ਦੇਣੀ। ਜੇ ਉਹਦਾ ਹੋਰ ਘੱਟ ਹੋਇਆ ਤਾਂ ਉਹ ਟੂਟੀ ਖੋਲ ਦੇਣ ਦੂਈ ਗੇਟ ਵਾਲ, ਉਹ ਦੂਆ ਸਾਈਡ ਵਾਲਾ ਜਿਹੜਾ ਪ੍ਰੈਸ਼ਰ ਜਾ ਅੱਬਲ ਮੈਂ ਫੁੱਲ ਕਰਕੇ ਜਾਊਂਗਾ।
ਹੂੰ ਹੂੰ ਹੂੰ
ਉਹਨੂੰ ਕਹਾ ਪੱਧਰ ਤੇ ਪੱਟਿਓ ਪਨੀਰੀ ਐਨ ਐਨ ਇੱਕ ਸਾਰ ਜਾਇਓ ਪੱਟ ਦੇਗਾ। 2 ਕਿੱਲਿਆਂ ਦੀ ਪੱਟ ਲੋਗਾ, 2 ਕਿੱਲਿਆਂ ਦੀ ਪੱਟ ਕੇ ਦੋ ਦੋ ਹੀ ਲੱਗਣੇ ਉਹ ਤੇ ਕੱਲ ਨੂੰ ਕਿੰਨੇ ਕਿੱਲਾ ਜੂਗੇ ਹੁਣ ਤੇ ਦੋ ਦੀ ਪੱਟੂਗੇ।
ਤੁਸੀਂ ਕਿੰਨਾ ਕੁ ਕੱਦੂ ਕਰਤਾ?
3 ਕਿੱਲਿਆਂ ਦਾ ਕੱਦੂ ਹੋਣਾ ਰਾਤ ਨੂੰ।
ਤੇ ਲਾਇਣ ਤੇ ਉਹਨੇ ਲਾਉਣ ਨੂੰ ਕਿਹੜਾ ਲਾਉਣਾ ਕਿੰਨੇ ਜਾਣੇ?
ਬੰਦੇ ਘੱਟ ਐ ਫਿਰ ਇਹ। ਇਸ 8 9 ਆ ਮੈਂ ਕਹਿੰਦਾ।
8 9 ਨੇ ਥੋੜੇ ਚਾਹੇ ਲਾਣੇ ਕਿੱਲੇ।
4 ਨਹੀਂ ਲੱਗਦੇ ਕੱਲ ਨੂੰ। ਪਨੀਰੀ ਪੱਟ ਲੂੰਗੇ ਕੱਲ ਨੂੰ ਦੋ ਲਾ ਕੇ, ਦੋ ਦੀ ਫੇਰ।
ਉਹ ਬਾਈ ਆਹ ਮੈਂ ਕਹਿੰਦਾ ਸਵਾ ਕਿੱਲਾ।
ਬੰਦੇ ਕਿੰਨੇ ਆ ਇਹ?
8।
ਅੱਠੇ ਆ।
ਹਾਂ,
ਠੀਕ ਹੈ ਫੇਰ ਤਾਂ ਠੀਕ ਹੈ।
ਇਹਦਾ ਬੈਠੇ ਆ, ਮੇਰਾ ਪਾਣੀ ਨੀ ਪੂਰਾ ਹੋਇਆ, ਨਹੀਂ ਤਾਂ ਸਾਰੇ ਕਿੱਲੇ ਲਾਤੇ ਤੇ ਮੇਰੇ ਆ।
ਅੱਛਾ ਆਹ
ਪਾਣੀ ਨਹੀਂ, ਲਾਈਟ ਭੱਜ ਗਈ ਵਿੱਚ ਨੂੰ, 2 ਘੰਟੇ ਲਾਈਟ ਭੱਜ ਰਹੀ ਦੋ
ਠੀਕ ਹੈ। ਅਰੇ ਪਰਾਲੀ ਦਾ ਜੈਲੇ ਦੇ ਕੋਠੇ ਬਹੁਤ ਵਧੀਆ ਪਰਾਲੀ ਪਈ ਸੀ, ਚੱਕ ਕੇ ਫੂਕਤੀ। ਹੁਣ ਇਹ ਵੀ ਦੇਖਦਾ ਹੁਣ ਵਾਲਾ ਇਹਨੂੰ ਬਹੁਤ ਕੰਮ ਦੀ ਪਈ ਸੀ ਯਾਰ।
ਤੇ ਕਿਤੇ ਨਹੀਂ।
ਆਪਾਂ ਨਾ ਪਰ ਉਹਦੇ ਨਾਲ ਬੰਨ੍ਹਦੇ ਆ, ਇਹਦੇ ਨਾਲ ਪਨੀਰੀ ਨਾਲ ਬੰਨ੍ਹਦੇ ਆ। ਉਹ ਸਾਲੀ ਪਨੀਰੀ ਮੁੱਝ ਜਾਂਦੀ, ਉਹ ਡੁੱਬਦਾ ਡੱਕਾ ਫਿਰ ਟੁੱਟ ਜਾਂਦੀ ਹੈ। ਪਰਾਲੀ ਹੋਵੇ ਪਰਾਲੀ ਠੀਕ ਆ। ਪਰਾਲੀ ਟੋਲ ਕੇ ਲਿਆਇਆ, ਚਾਰ ਕਬੂਲੀਆਂ ਮੱਕੀ ਦੀਆਂ ਪਈਆਂ ਦੀਆਂ ਬਚੀਆਂ ਵੀਆਂ ਹੈ ਕਿ ਨਹੀਂ?
ਬਸ ਠੀਕ ਆ, ਹੋਰ ਕੀ।
ਉਹ ਲਿਆਇਆ ਟੋਲ ਕੇ ਹੁਣ
ਮੈਂ ਵੀ ਉਹੀ ਰੱਖੀ ਆ,
ਹੈ।
ਉੱਥੇ ਬਚ ਗਈ ਤੀ ਮੱਕੀ ਵਾਲੀ।
ਨਹੀਂ ਫੇ ਝੂੰਡ ਲਿਆ ਕੇ ਦੇਣੇ ਪੈਣੇ ਆ।
ਝੂਠ ਤਾਂ ਫਿਰ ਲਿਆਉਣੀ ਪੈਣੀ ਆ।
ਕਾਲੇ ਦੀ ਪਰਾਲੀ ਪਈ ਤੀ ਉੱਥੇ, ਕਾਲੀ ਦੀ ਬੋਦੀ ਬੋਦੀ ਜਿਹੜੀ ਉਹ ਵੀ ਨਹੀਂ ਦਿਖਦੀ। ਨਹੀਂ ਉਹ ਜੈਲੇ ਦੀ ਵਧੀਆ ਪਈ ਸੀ ਨਾ, ਕਾਲੀ ਕਰੀ ਫੁੱਕਣੇ ਦੀ ਨਹੀਂ, ਸਾਰੀ ਪਨੀਰ ਦਾ ਸਰ ਜਾਣਾ ਤਾਂ ਜੈਲੇ ਦਾ ਵੀ ਸਾਡੇ ਸਾਰੇ ਘਰਾਂ ਦੀ ਸਰ ਜਾਣਾ ਤਾਂ।
ਝੂਠ ਵੱਢ ਲਿਆ, ਚੱਲ ਝੂਠ ਵੱਢ ਲਿਆ।
ਹਾਂ ਝੂੰਡ ਨਹੀਂ ਦੇਖਦੇ ਕਿਤੇ ਹੋਰ ਪਾਸੇ ਮਾਰਦੇ ਹੱਥ ਪੱਲਾ।
ਪਤਾ ਇਹਨੂੰ ਕਿੱਥੇ ਪਈ ਹੈ।
ਹੱਥ ਪੱਲਾ ਕਿਤੇ ਨਹੀਂ ਹੈਗਾ ਹੁਣ। ਗੁੱਜਰ ਤੇ ਲਿਆਉਂਗਾ, ਗੁੱਜਰ ਕੋਲ ਤੇ ਲਿਆਉਂਗਾ ਮੰਡ ਤੇ।
ਹੈ
ਮੈਂ ਉਹਨਾਂ ਕੋਲ ਬਥੇਰੀ ਪਈ।
ਬਹੁਤ ਮਿਲ ਜਾਂਦੀ ਹੈ, ਇਹ ਗੌਰ ਕਰਨੀ ਪੈਂਦੀ ਹੈ।
ਹਾਂ
ਹੁਣ ਆ ਮੱਕੀ ਵੱਢੀ ਦੁੱਲੇ ਨੇ, ਦੁੱਲੇ ਕੋਲ ਪਰਾਲੀ ਪਈ, ਜੋਸੇ ਕੋਲ ਪਰਾਲੀ ਪਈ।
ਆਹੋ
ਚੱਲ ਹੁਣ ਤੇਰੇ ਕਿਸੇ ਤੇ ਯਾਦ ਆ ਗਿਆ, ਉਹ ਇੱਥੇ ਪਈ ਹੈ ਘਰ ਦੇ ਪਿੱਛੇ, ਥੋੜੀ ਜਿਹੀ ਇਹਨਾਂ ਨੇ ਆਪਣੇ ਜੋਗੀ ਰੱਖੀ ਵੀ ਹੈ।
ਉਹਦਾ ਵੇਚਤੀ ਯਾਰ ਉਹਨਾਂ ਨੇ ਕਹਿੰਦੇ ਵੇਚਤੀ। ਅੱਛਾ
ਆ ਮੱਕੀ ਨੂੰ ਲੈ ਕੇ ਆਇਆ ਤਾਂ ਉਰੇ, ਉਹਦੇ ਵਿੱਚ ਦੋ ਤਿੰਨ ਕਪੂਲੀਆਂ ਇੱਥੇ ਗਿਰੀਆਂ ਪਈਆਂ ਤੀਆਂ, ਬਚ ਗਈਆਂ ਆਉਣੀਆਂ।
ਚੱਲ ਕਰਦੇ ਆ ਹੀਲਾ ਕੋਈ ਨਾ ਕੋਈ।
ਉਹ ਬੰਨ ਕੇ ਭਾਈ ਮੈਂ ਉਹ ਰੱਖ ਕੇ ਭਿੰਡੀ ਕੋਲ ਨੂੰ ਉਹਦੇ ਪਈ ਲੱਗਣੀ ਚਾਰ ਪੰਜ ਨੂੰ ਤੇਰਾ ਨਾਂ ਸਰਿਆ ਹੋ ਚੱਕ ਲਈ, ਅਸੀਂ ਹੋਰ ਹੀਲਾ ਕਰ ਲੂੰਗੇ ਤੇ।
ਹਾਂ ਆਦਾ ਹੋ ਜਾਣਾ।
ਹਾਂ
ਕਾਲੇ ਮੈਂ ਬਹੁਤ ਪਈ
ਤੇਰਾ ਟਾਈਮ ਹੈ ਕਿਆ?
ਹੈ,
ਤੇਰਾ ਟਾਈਮ ਆ ਹਲੇ,
ਤੀ, ਕਾਲੇ ਮੈਂ ਬੇਗੌਰੀ ਮੈਂ ਕਾਲੀ ਪਰਾਲੀ
ਹਾਂ ਟਾਈਮ ਨਹੀਂ ਹੈਗਾ। ਤੇ ਜੇ ਭਈਏ ਕੱਲ੍ਹ ਨੂੰ ਮਿਲ ਗਏ ਤਾਂ ਕੱਲ੍ਹ ਨੂੰ ਵੀ ਲਾ ਸਕਦੇ ਆ, ਯਾਨੀ 22 23 ਤੇ।
ਟਾਈਮ ਪਲੀਜ਼ ਹੋ ਗਈ ਤੇਰੀ।
ਹਾਂ ਪਨੀਰੀ ਤਿਆਰ ਹੈ।
ਪਨੀਰੀ ਹੁਣ ਠੀਕ ਹੈ, ਸੈੱਟ ਖੜੀ ਹੈ।
ਬਾਕੀ ਹੁਣ ਦੇਖਦੇ ਕਿਆ ਲਾਉਂਦੇ ਆ।
ਹਿਸਾਬ ਦਾ ਪਨੀਰੀ ਹੈ ਨਾ, ਆਪਾਂ ਲਾਉਣਾ ਬਾਹ ਕੇ ਸੁਹਾਗਾ ਮਾਰ ਕੇ ਪਾਣੀ ਛੱਡ ਕੇ ਲਾਉਣਾ, ਕੱਦੂ ਨਹੀਂ ਕਰਨਾ।
ਆਹ ਇਹਨਾਂ ਨੇ ਕਿਹੜਾ ਕੱਦੂ ਕਰਨਾ? ਇਹਨਾਂ ਨੇ ਕੱਦੂ ਨਹੀਂ ਕਰਨਾ ਹੁਣ, ਇੱਕ ਨਹੀਂ ਲਾਉਣੀ ਕਹਿੰਦੇ।
ਸੁਹਾਗਾ
ਰੂਟਾਵੀਟਰ ਕੇ ਬਾਅਦ ਨਹੀਂ ਨਾ, ਬਹੁਤ ਵਧੀਆ ਯਾਰ, ਇਹ ਛੋਟੀ ਪਨੀਰੀ ਜਿੱਕਣਾ ਮਰਜ਼ੀ ਲੈ ਜਿਹੜਾ ਹਿਸਾਬ ਦੀ ਬਣਾਉਣੀ ਚਾਹੀਦੀ ਹੈ।
ਹਾਂ, 100 ਰੁਪਇਆ ਨਾ ਹੁਣ
1000 ਰੁਪਿਆ।
ਮੇਰੇ ਉਸੇ ਲੋਟੇ ਵੀ ਸੁਹਾਗਾ ਮਾਰਨੇ ਦੀ
ਕੱਦੂ ਨਹੀਂ ਕਰਨਾ, ਮੈਂ ਕਹਿੰਦਾ ਇੱਕ ਨਹੀਂ ਲਾਉਣੇ ਇਹਨਾਂ ਨੇ।
ਉਹ ਆਹੋ, ਮੈਂ ਤਾਂ ਐਂ ਕਹਿੰਦਾ ਵੀ ਠੀਕ ਹੈ ਇਹ, ਜਿਹੜਾ ਕੱਦੂ ਵਾਲੂ ਥੋੜੀ ਪਨੀਰੀ ਬੜੀ ਚਾਹੀਦੀ।
ਜਿੱਥੇ ਯਾਰ ਪਾਣੀ ਇੱਥੇ ਤੇੜ ਨਹੀਂ ਨਾ ਪੈਂਦੀ ਬਾਈ, ਜਿੱਥੇ ਤੇੜ ਪੈਂਦੀ ਉੱਥੇ ਨਹੀਂ ਚੱਲਦਾ ਕੰਮ ਇਹ।
ਉਹ ਆਹੋ ਠੀਕ ਹੈ, ਮੈਂ ਤਾਂ ਹੀ
ਸਹੀ ਗੱਲ ਆ।
ਹਾਂ,
ਕਹਿੰਦਾ ਵੀ ਜ਼ਮੀਨ ਜ਼ਮੀਨ ਦਾ
ਉਹ ਖੇਤ
ਇਹ ਛੋਟੀ ਜ਼ਮੀਨ ਹੈ ਇਹ,
ਫਰਕ ਹੈ।
ਉਹ ਬਾਈ ਉੱਥੇ ਮੇਰੇ ਸੁਹਾਗੇ ਦੀ ਲੋੜ ਨਹੀਂ ਪੈਂਦੀ, ਫਾਲੇ ਮਾਰ ਕੇ ਪਾਣੀ ਛੱਡ ਦੇ ਬਸ, ਸੈੱਟ ਕੰਮ ਲਾ ਦੇ ਬਸ।
ਉਹੀ ਤੈਨੂੰ ਮੈਂ ਦੱਸਦਾ। ਰੇਤਾ ਉਹ ਗੈਲੀਆ ਲਾ ਦੇ
ਠੀਕ ਹੈ।
ਖੇਤ ਦੇ ਮਿੱਟੀ ਦੇ ਹਿਸਾਬ ਨਾਲ ਆ।
ਹੁਣ ਆਉਣਾ ਪੱਟਣ ਉਹਨਾਂ ਕਹਿੰਦੇ ਪੱਟੂਗਾ ਨਾ।
ਜੇ ਹੁਣ ਹੈ ਪੱਟਣ ਆਉਂਗੇ ਹੁਣ, ਕਹਿੰਦੇ ਆਏ ਦੋ ਫਾਂਟਾ ਰਹਿੰਦੇ ਆ।
ਠੀਕ ਆ, ਹੁਣ ਕਿਆ ਕਰ? ਅੱਛਾ, ਮੱਕੀ ਵੱਢਦੇ ਕਰਦੇ।
ਨਾ ਨਾ, ਤਾਂ ਜੀਰੀ ਲਾਉਂਦੇ ਆ ਉਹ ਜਗਦੀਪ ਦੇ।
ਅੱਛਾ ਅੱਛਾ ਅੱਛਾ, ਜਗਦੀਪ ਦੇ ਲਾਉਂਦੇ ਆ। ਠੀਕ ਹੈ,
ਮੈਂ ਵੀ ਉਹੀ ਕਿਹਾ ਅੱਗੇ ਨੂੰ, ਮੈਂ ਉਹਨੂੰ ਕਹੀ ਇੱਧਰ ਤੇ ਪੱਟਦੇ ਜਾਇਓ, ਐਨ ਤੱਗੇ ਨਾ ਪਾਇਓ ਕਹ ਉੱਧਰ ਤੇ ਰਾਜਾ ਯਾਰ
ਕਿੱਧਰ ਪਾਉਣੀ ਆ?
ਪੱਧਰ ਤੇ ਹੀ ਪੱਟੂਗੇ ਕਿ ਜਿਹਦਾ ਪਨੀਰੀ ਹੋਵੇ ਉੱਚੀ ਨਹੀਂ, ਫੇਰ ਤਾਂ ਜਾਈ
ਉਹਨਾਂ ਨੇ ਜਿੱਧਰ ਮਰਜ਼ੀ ਲਾ ਯਾਰ ਪੱਟਣ ਪੱਧਰ ਤੇ ਪੱਟਿਓ ਬਸ।
ਮੈਂ ਤਾਂ ਸੁਣ ਲਾ ਕੇ ਕਹਿੰਦਾ ਤੇ ਮੈਂ ਬਾਅਦ ਚ ਭੁੱਲ ਜਾਵਾਂ।
ਜਾਂਦੇ ਉਹ ਹੈ
ਇੱਧਰ ਪਟਣੀ ਆ ਇੱਧਰ ਤੇ।
ਕਿਆ ਉਹ ਇੱਧਰ ਦੇ ਪੱਟਣ ਪੱਟਣ ਜਿੱਧਰ ਮਰਜ਼ੀ ਉਹ ਪੱਧਰ ਤੇ ਪੱਟਣ ਬਸ, ਉਹ
ਵਾਹ, ਖੁੰਝੇ ਤੇ ਬਿਠਾਲ ਦੇਣੇ ਆ।
ਅੱਛਾ, ਕਿਤੇ ਮੈਨੂੰ ਕਹੀ ਜਾਂ ਬਾਅਦ 'ਚ।
ਤੱਗੀਆਂ ਨਾ ਪਾਉਣਾ, ਉੱਥੇ ਬੈਠ ਗਿਆ ਉੱਥੇ ਬੈਠ ਗਿਆ, ਆਹ ਕੰਮ ਨਹੀਂ ਹੋਣਾ। ਉਰੀ ਐ
ਠੀਕ ਹੈ ਜਨਾਬ, ਮੇਰਾ ਕੋਈ ਪਤਾ ਨਹੀਂ ਕੁਝ ਵੀ,
ਕਿਆ ਪਤਾ ਹੁੰਦਾ
ਉਰੀ ਐ, ਤੂੰ ਆ ਜਾਣਾ ਉਹਨਾਂ 15 ਮਿੰਟ ਨਹੀਂ ਯਾਰ, 15 ਮਿੰਟ ਨਹੀਂ ਆਏ ਉਹ।
ਉਹ ਨਹੀਂ ਪਤਾ ਉੱਥੇ ਕਿਆ ਪਤਾ
ਤੈਂ ਹੁਣ ਜਾਣਾ।
ਮੈਂ ਲੱਗਣਾ ਮੈਂ ਮੱਕੀ ਵੱਢ ਕੇ ਡੋਲਾ ਚੀਥਣੀ ਉੱਥੇ।
ਆਏ ਜਾਂ ਕਾਗਜ਼ ਲੈ ਬਿੰਦਰ ਦੇ ਘੱਲੇ ਲਿਖ ਕੇ ਇੱਥੇ ਬੋਰਡ ਲਾ ਦੀਆਂ ਭਾਈ ਵੀ ਜੇ ਪਨੀਰੀ ਪੱਟਣੀ ਤਾਂ ਪੱਧਰ ਤੇ ਪੱਟਣੀ ਆ।
ਤੇਰੇ ਦਾ ਲਾਉਣਾ, ਮੇਰੇ ਦੇਖ ਕੰਮ ਚੱਲਦਾ ਉੱਥੇ ਗਾਹਣ ਕਰ ਰਹੇ ਆ ਭਈਏ ਬੈਠੇ ਆ ਐ ਬੱਟ ਬੈਠੇ ਭਈਏ,
ਹਾਂ, ਮੈਂ ਕਹਿੰਦਾ ਗਾਣ ਵੀ ਦੂਈ ਵਾਰ ਲੱਗਿਆ ਕਰਦੇ
ਨਹੀਂ
ਖਰਾਬ ਹੋ ਗਿਆ ਗਾਹਣਾ
ਉਹੀ
ਕਿਹੜਾ ਉਰਲਾ
ਉਹ ਬਸ। ਤੈਨੂੰ ਕਿਹਾ ਸੀ
ਕਹਿ
ਕਾਲੀ ਕਿਹੜੇ ਕਰਦਾ ਇੰਨੀ
ਪਾਣੀ ਨਹੀਂ ਉਹ ਪੂਰਾ ਹੋਇਆ, ਉਹ ਹੇਠਾਂ ਤੇ ਪੱਟ ਜ਼ਿਆਦਾ ਡੂੰਘਾ ਪੱਟਤਾ ਮੈਂ, ਸੁੱਕੀ ਮਿੱਟੀ ਕੱਢਤੀ
ਹੇਠਾਂ ਹੇਠ ਲਿਆ ਮੈਂ
ਆ ਇੱਕ ਚ ਇਧਰਲੇ ਚ।
ਉਹ ਕਾਲੀ ਕਰ ਗਿਆ, ਪਾਣੀ
ਕੋਠੀ ਦੇ ਮੂਹਰੇ
ਹਾਂ
ਸਿਰੇ ਨਹੀਂ ਗਿਆ ਹੈਗਾ ਹਲੇ, ਜਿੱਥੇ ਆਏ ਗਏ ਉੱਥੇ ਘੁਮਾਉਣ ਲੱਗ ਗਿਆ ਉਹ ਲੈਣਾ ਤੇ ਉੱਥੇ ਸੁੱਕੀ ਮਿੱਟੀ ਉਹ ਘੁਮਾਈ ਗਿਆ ਆਪਣੇ, ਉਹ ਪਾਣੀ ਪੀ ਲਿਆ ਉਹਨੇ ਫਿਰ।
ਐਨੇ ਲਾਈਟ ਹਟ ਗਈ, ਕਿਆ ਫਾਇਦਾ ਉਹਦਾ? ਅੱਜ ਕਰ ਦਿੰਦਾ ਉਹਨੂੰ ਯਾਰ।
ਰੋਕਦਾ ਫਿਰ ਉਹ ਹੁਣ ਹੋ ਗਿਆ ਪਾਣੀ ਪੂਰਾ, ਇੱਥੇ ਵਟਾ ਲੈਣਾ ਕਿਤੇ ਯਾਰ।
ਨਹੀਂ, ਮੈਂ ਕਿਹਾ ਅੱਜ ਕਰ ਦਿੰਦਾ ਉਹਨੂੰ ਚਾਹੇ।
ਤੇ ਅੱਜੇ ਕਰਨਾ
ਹਾਂ, ਕੱਲ ਵੀ ਲੱਗਦਾ ਤਾਂ ਕਰਿਆ ਪਤਾ, ਕੱਲ ਵੀ ਕਰਦਾ ਤਾ, ਦੁਪਹਿਰੇ ਲੱਗਾ 2 ਵਜੇ ਸਾਹ ਨਾ ਆਵੇ ਉਹਨੂੰ।
ਕੱਲੇ ਕੱਲੇ ਕਰਦਾ ਤਾਂ ਕੱਲ ਆ ਹੁਣ ਵੀ ਰੋਕਿਆ ਦੁਪਹਿਰੇ, ਮੈਂ ਸ਼ਾਮ ਨੂੰ ਕਰੀ ਭਾਈ।
ਮੈਨੂੰ ਫੋਨ ਆਇਆ ਯਾਰ,
ਉਹਨੂੰ ਤਾਂ ਇੱਕ ਪਾਸੇ ਸਾਹ ਇਹਨੂੰ ਲਿਆਤਾ ਜੇ ਅਸੀਂ ਸਾਰਾ ਦੁਪਹਿਰ ਲੱਗ 11 ਵਜੇ ਦੇ ਲਫਾਫਾ ਲੱਗਿਆ, 3 ਵਜੇ ਤੱਕ ਲਫਾਫਾ ਸਾਰੀ ਧੁੱਪਾਂ 'ਚ ਲੈ ਲਫਾਫਾ ਸਾਰੀ ਧੁੱਪਾਂ 'ਚ।
9 ਵਜੇ ਤੇ ਲੱਗੇ ਪਏ ਆ ਲਫਾਫਾ ਲਾਉਣ ਇਹੀ ਧੁੱਪਾਂ 'ਚ।
ਕੱਲ ਅਸੀਂ ਘੰਟਾ ਇੱਕ ਲਾਇਆ ਲਫਾਫੇ ਨੂੰ, 3 ਕਿੱਲੇ ਲਾਮ ਲਾਤੀ।
ਉਹ ਤੁਹਾਡੀ ਗੱਲ ਹੋਰ ਆ, ਸਾਡੀ ਹੋਰ ਆ।
ਹਾਂ,
ਕਿਆ ਰੇਟ ਮਿਲੇ ਲਫਾਫਾ?
ਇੱਥੇ ਲਿਆਇਆ ਜੱਗੀ ਮਾਸਟਰ ਦੇ 220 120 ਨੂੰ ਪਤਾ ਨਹੀਂ ਕਹਿੰਦਾ ਹੈ ਪਤਲਾ।
ਕਿਲੋ 3 ਫੁੱਟ ਕਿ 4?
ਹਾਂ, 2 ਫੁੱਟਾ ਵੱਢਣ ਦੀ ਲੋੜ ਨਹੀਂ, ਬਹੁਤ ਕੰਮ ਦਾ ਹੈ, ਪਤਲਾ ਹੌਲਾ ਚੜਦਾ ਬਹੁਤ ਹੈ।
ਅੱਛਾ, ਫੇਰ ਠੀਕ ਹੈ, 2 ਫੁੱਟ ਮੈਂ ਵੀ ਲਿਆਉਣਾ ਜਾ ਕੇ ਲਿਆਉਣਾ
ਹੁਣ ਕੱਲ ਉਧਰ ਚੱਲਣਾ ਕੰਮ ਮੇਰੇ ਤੋਂ।
ਜੱਗੀ ਮਾਸਟਰ ਦੇ ਲਿਆਇਆ ਹੈ, ਇਹਨਾਂ ਨੂੰ ਰੋਜ਼ ਦੀ ਵੀ ਨੀ ਲੋੜ ਯਾਰ।
ਲਿਆਉਣਾ ਮੈਂ ਜਾ ਕੇ। ਲੈ ਲੋੜ ਨਹੀਂ, ਰੋਜ਼ ਦੀ ਲੋੜ ਸਾਨੂੰ ਹੱਥ ਹੀ ਦੇਣਾ, ਇਹਦਾ ਪਾਣੀ ਚੋਣ ਤੇ ਹੈ।
ਹਾਂ, ਆ ਝੂਠ ਤੇ ਬਸ ਚੜਦਾ ਵਜਨ ਚ ਬਹੁਤ ਹੈ।
ਜਦ 8 ਵਜੇ ਤੱਕ ਲਾਈਟ ਰਹਿ ਗਈ ਇੱਧਰ ਕਾਂ ਕੰਮ ਨਿਬੜ ਜਾਣਾ।
ਹਾਂ ਠੀਕ
3 ਕਿੱਲੇ ਨਾਮ ਕੱਢ ਗਿਆ ਹੈ।
ਉਹ
ਹਾਂ,
ਹਾਂ, ਮੰਨ ਕੇ ਚੱਲ ਵੀ ਇੱਕ ਸਾਈਡ 3 ਕਿੱਲੇ ਤੇ ਲਾਮ ਕੱਢ ਗਿਆ
ਕਿਆ ਕਿਲੋ ਲਿਆਂਦਾ?
2.5 ਕਿੱਲੋ।
ਉਹ 2 ਫੁੱਟਾ ਠੀਕ ਯਾਰ ਬਾਬਾ ਢੇਗੀ ਨਾਲ
ਬਾਹਰ 3 ਲਿਆਉਣਾ, ਉਹ 2 ਫੁੱਟਾ 2.5 ਲਿਆਉਣਾ, ਹੁਣ ਇਹਨੇ ਲਿਆਂਦਾ।
ਹਾਂ, 2 ਫੁੱਟਾ ਠੀਕ ਹੈ, ਵੱਢਣੇ ਮੈਂ ਬੰਦਾ ਅੱਜ ਦਾ ਯਾਰ, ਸਾਲਾ ਕਹਿੰਦਾ ਇੱਧਰ ਹੋ ਜਾਂਦਾ, ਕਹਿੰਦਾ ਇੱਧਰ ਹੋ ਜਾਂਦਾ, ਉਹ 2 ਫੁੱਟਾ ਬਹੁਤ ਲੋਟ ਹੈ।
ਬਾਬਾ ਜਿੱਦਾਂ
ਠੀਕ
ਹਾਂ, ਐਨ ਵੱਟ ਪਰ ਆਉਂਦਾ ਐਨ ਪੂਰਾ, ਥੱਲੇ ਵੀ ਉੱਪਰ ਵੀ।
2 ਫੁੱਟ ਠੀਕ ਹੈ, ਮੈਂ 4 ਫੁੱਟਾ ਕਹਿੰਦਾ ਵੀ ਗੱਬੇ ਤੇ ਵੱਢਣਾ, ਅੱਗੇ ਵੱਢਣ ਵਾਲਾ ਆਉਂਦਾ, ਹੁਣ 2 ਫੁੱਟ ਆ ਗਿਆ, ਹੁਣ ਠੀਕ ਹੈ।
2 ਫੁੱਟ ਠੀਕ ਆ। 2 ਫੁੱਟਾ ਮੈਂ ਕਿਹਾ, ਮੈਨੂੰ ਪੁੱਛਦਾ ਤਾਂ ਕੱਲ ਜੇ ਲਿਆਉਣਾ ਤਾਂ, ਕਹਿੰਦਾ ਬੜਾ ਵੀ ਮੰਗਾਉਣਾ ਮੈਂ, 3 ਫੁੱਟ, 4 ਫੁੱਟ, 2 ਫੁੱਟ।
ਅੱਛਾ
ਮੈਂ ਕਿਹਾ 2 ਫੁੱਟ ਸਭ ਤੋਂ ਵਧੀਆ, 2 ਫੁੱਟ ਵੱਟ ਨੂੰ ਲੱਗਦਾ, ਉਹਨੂੰ ਵੱਢਣ ਦੀ ਲੋੜ ਨਹੀਂ।
ਠੀਕ ਹੈ, ਮੈਂ ਲਿਆਉਂਦਾ, ਉਹ ਕਾਲੇ ਨੇ ਵੀ ਦੁਪਹਿਰੇ ਦੁਪਹਿਰੇ ਲਾਇਆ, ਉਹ ਗੱਲ ਨਹੀਂ
ਠੀਕ ਨਹੀਂ? ਯਾਰ ਹੁਣ ਆਪਾਂ ਨੇ ਗੱਬੇ ਤੇ ਵੱਢਣਾ ਉਹ 4 ਫੁੱਟਾ, ਸਾਲਾ ਅੱਧਾ ਅੱਜ ਹੀ ਜਾਂਦਾ ਫਿਰ, ਅੱਧਾ ਵਿਛਾਉਂਦਾ ਜਾਊਂਗਾ, ਅੱਧਾ ਵੱਢਦਾ ਜਾਊਂਗਾ, ਉਹ ਅੱਜ ਹੀ ਜਾਂਦਾ ਸਾਲਾ ਇੰਨੇ ਨੂੰ।
ਸਾਲਾ ਜਾਂਦਾ।
ਉਹਨੂੰ ਆਪਣਾ ਸਿੱਧਾ ਹੀ ਰੋਲ ਵਜਾ ਵਿਛਾਉਂਦਾ ਜਾਈ ਜਾਣਾ।
ਠੀਕ ਹੈ,
ਠੀਕ ਹੈ।
15 ਕਿੱਲੋ ਦਾ ਰੋਲ ਤਾਂ ਮੈਂ ਤਾਂ 15 ਚੱਕਣ ਲੱਗੇ ਤਾਂ ਮੈਂ 2 ਸਾਲ ਨਹੀਂ ਮੁੱਕਣਾ ਫਿਰ।
ਲੈ
ਰੋਲ ਮਾ ਕੰਮ ਦਾ ਤਾਂ ਆਏ ਜਾ ਕੇ ਮੈਂ ਜਾਈ ਜਾਣਾ ਤਾਂ ਫਿਰ ਉਹ ਤਾਂ
ਨਾ ਨਾ, ਇੰਨਾ ਕੀ ਕਰਨਾ, ਇੱਕ ਗੇੜਾ ਪੈ ਗਿਆ ਤੁਹਾਨੂੰ 15 ਸਾਲ 2 ਸਾਲ ਔਖਾ ਹੋਈ ਜਾਊਗਾ।
ਉਹ ਉਲਝ ਜਾਂਦਾ ਕੰਮ ਬਾਈ। ਹਾਂ ਯਾਰ, ਪਹਿਲਾਂ ਗੱਲ ਸੁਣ, ਬੈੱਡ ਦੇ ਨਾਟੇ ਖੋਲਦੇ ਆ, 6 ਮਹੀਨੇ ਬਾਅਦ ਟੋਲਦੇ, ਉਹ ਤਾਂ ਲੱਗਦੇ ਨਹੀਂ ਨੇ
ਟੋਲ ਦੇ ਸੱਜਰੇ ਨਹੀਂ ਹੈਗੇ।
ਹਾਂ,
ਸਾਲ ਬਾਅਦ ਉਹ ਕਹਿੰਦਾ ਟੋਲ ਲੂੰਗਾ ਮੈਂ ਰੋਲ, ਦੱਸ।
ਨਾ ਨਾ ਬਾਈ, ਔਖਾ।
ਹਾਂ
ਉਹ ਤਾਂ ਕੱਲ ਮੈਂ ਲਿਫਾਫਾ ਲੈਣ ਗਿਆ ਤਾਂ ਉਹ ਪਾਲੀ ਦੁਕਾਨ ਬੰਦ ਤੀ ਮਨਸੂਰ ਵਾਲੀ। ਮੈਂ ਇਹਨੂੰ ਪੁੱਛਿਆ, ਕਹਿੰਦਾ ਆਉਣੇ ਵਾਲਾ ਹੈ, ਕਹਿੰਦਾ 2 ਵਜੇ ਤੇ ਪਹਿਲਾਂ ਪਹਿਲਾਂ ਆਣਾ, 1 ਵਜੇ ਆ ਗਿਆ।
ਅੱਛਾ,
ਉਹਦਾ ਫੋਨ ਆ ਗਿਆ ਮੈਨੂੰ, ਕਹਿੰਦਾ ਆ ਗਿਆ। ਕਹਿੰਦਾ ਜਦ ਉਹਨੇ ਮੈਨੂੰ ਪੁੱਛਿਆ ਵੀ 4 ਫੁੱਟਾ ਲਿਆਵਾਂ, ਮੈਂ ਕਿਹਾ 4 ਵੀ ਲਈ ਨੇ ਭਾਈ, ਦਬੱਲੇ ਨੂੰ ਪਾਉਣਾ ਹੋਇਆ, ਦਬੱਲੇ ਵਾਲੇ ਪਾਉਣੇ ਵਾਲੇ ਵੀ ਹੁੰਦੇ, ਮੈਂ ਕਿਹਾ 2 ਫੁੱਟਾ ਵੀ ਲਿਆਈ।
ਦਵੱਲੇ ਨੂੰ ਬਣ ਹੋਇਆ। ਦੋ ਵੀ ਬਹੁਤ ਹੈ ਯਾਰ, ਦੋ ਵੀ ਬਹੁਤ ਬੜਾ ਗੱਲ ਆ।
ਦੋ ਫਿਰ ਵੱਧਾ ਲੈ, ਦੋ ਜ਼ਿਆਦਾ ਲਿਆਇਆ ਉਹ, 4 ਘੱਟ ਲਿਆਇਆ। 2 ਫੁੱਟਾ ਬਹੁਤ ਵਧੀਆ।
ਲਿਆਉਂਦਾ ਭਾਈ ਫਿਰ 2.5 ਤੇ 3 ਲਿਆਉਂਦੇ ਆ, ਹੋਰ ਲੱਗ ਜਾਣਾ।
ਹਾਂ, ਨਾ ਨਾ ਠੀਕ ਹੈ, ਤਿੰਨ ਲਿਆਈ ਤਾਂ ਘੁੰਮ ਜਾਣਾ।
ਹਾਂ ਮੈਂ ਕਿਹਾ ਦੋ ਬੱਟਾਂ ਕਿੱਲੇ ਦੀਆਂ, ਅੱਧੀ 2.5 ਕਿੱਲੇ ਬਣ ਸਮਝ, 2.5 ਕਿੱਲੇ, ਹਾਂ 2.5 ਕਿੱਲੇ ਲਾ ਬਣਦੀ ਆ।
ਠੀਕ ਹੈ। ਹਾਂ, ਮੇਰਾ ਵੀ ਉਹਨੂੰ ਕਹਿ ਦੀ ਵੱਢ ਕੇ ਰੱਖ ਦੇ 2.5 ਕਿਲੋ ਹੋਰ, ਟਾਈਮ ਲੱਗਦਾ ਰੋਲ ਕਰਨੇ ਨੂੰ।
ਅੱਛਾ
ਕਹਿੰਦੇ 2.5 ਕਿਲੋ ਵੱਢ ਕੇ ਉੱਪਰ ਲਿਖ ਕੇ ਰੱਖ ਦੀ, ਫਿਰ ਮੈਂ ਆਪੇ ਚੱਕ ਲਿਆਉਣਾ ਜੇ ਗਿਆ ਤੂੰ।
ਠੀਕ ਠੀਕ,
ਹਾਂ, ਹੈ ਕਿ ਨਹੀਂ? ਚੱਲ ਫਿਰ ਦੇਖਾਂ ਮੈਂ ਹੁਣ।
ਦੇਖਿਆ ਦੇਖਿਆ।
ਸਤਿ ਸ਼੍ਰੀ ਅਕਾਲ ਜੀ ਬਾਈ।
Malkeet Bai ਬਾਅਦ ਠੰਡਾ ਲੈ ਕੇ ਆਏ ਆ, ਗਰਮ ਹੋਇਆ ਪਤਾ ਇਹਨੂੰ ਠੰਡਾ ਕਰਿਆ ਥੋੜਾ ਜਿਹਾ। ਕਹਿੰਦਾ ਉਰੇ ਆਉਂਦੇ ਨਹੀਂ ਹੈਗੇ ਤੁਸੀਂ ਸਾਡੇ ਕੋਲ।
ਸਾਲੀ ਕਿਸੇ ਨੇ ਖਬਰਦਾਰ ਨਹੀਂ ਪੁੱਛੀ ਮੈਂ ਪਰਸੋਂ ਕਿੱਥੇ ਆ, ਮਰ ਗਏ ਕਿ ਹੈਗੇ ਆ।
ਰੱਬ ਦੀ ਧੁਨੀ ਤਾਂ ਹੈਗਾ ਖੇਤ ਤੇਰਾ, ਹੁਣ ਰੂਹ ਰੂਹ ਕਰਦੀ ਉਹਨੇ
ਆਉਣਾ ਕਿਹੜੇ ਸੌਖਾ ਏ।
ਆ। ਹੁਣ ਦਿਨ ਛਿਪਿਆ ਤਾਂ ਰੂਹ ਕਰੀ ਆਉਣ ਨੂੰ
4 ਦਿਨ ਹੋ ਗਏ, ਮੈਂ ਤਾਂ ਘਰੇ ਨਹੀਂ ਗਿਆ।
ਨਾ ਬਾਈ ਆਉਣ ਉਰੇ ਔਖਾ।
ਗੁਰਿੰਦਰ ਨੇ ਨਹੀਂ ਪਛਾਣਨਾ ਹੈਗਾ ਇਹ।
ਇਹ ਪਹਿਲੀ ਗੱਲ ਤਾਂ ਉਰੇ ਕੋਈ ਦਰਖਤ ਨਹੀਂ ਹੈਗਾ।
ਹਾਂ,
ਦੁਪਹਿਰ ਨੂੰ ਜੇ ਬੰਦਾ ਆ ਜਾਵੇ ਤਾਂ ਮੰਨ ਲਾ ਵੀ ਮੌਤ ਹੈ ਬੰਦੇ ਦੀ, ਮੌਤ ਹੈ
ਹੈ
ਉਹ ਛੱਡ ਦੇ ਕਿੱਡਾ।
ਬੰਦੇ ਦੀ।
ਉਹ ਉੱਥੇ ਬਹੁਤ ਕੰਮ ਦੀ ਹਵਾ ਹੁੰਦੀ ਹੈ, ਰੀਨਾ ਸਾਫ ਕਰ ਲੀਆਂ ਮੈਂ।
ਉਹ ਪਿਆ ਹੋਵੇ ਨਾ ਨਾ ਆਲਾ ਲੋ ਚੱਲਦੀ ਹੈ, ਲੋ ਲੰਘਦੀ ਵਿੱਚ ਨੂੰ।
ਲੋ ਤਾਂ ਆਉਂਦੀ ਆ ਬਾਈ।
ਫਿਰ ਦਰਖਤ ਹੋਵੇ ਜੇ ਉਹ ਦਿਖਾ ਮੈਨੂੰ ਕਿ ਦਰਖਤ ਕਿੱਥੇ ਆ।
ਹਾਂ, ਰਾਤ ਨਹੀਂ ਹੈਗਾ ਜਾਨੀ ਉਰੇ।
ਲੈ ਉਹ ਸ਼ੈੱਡ ਆ ਵੀ ਅੱਗ ਬਰਾਉਂਦਾ।
ਹੋਰ
ਟੀਨਾ ਟੀਨਾ ਗਰਮ ਹੁੰਦੀਆਂ।
ਦੇਖੋ ਜੀ, Ford ਨੇ ਆਪਣਾ ਪੂਰਾ ਕੰਮ ਸਾਰਿਆ ਹੋਇਆ ਤੇ
ਆਰਾਮ ਨਾਲ ਚੱਲਦਾ ਆਪਣੀ ਮੜਕ ਨਾਲ।
ਰਾਤ 9 ਵਜੇ ਚਲਾਇਆ ਤਾਂ 4 ਵਜੇ ਲਾਈਟ ਆ ਗਈ। ਠੀਕ ਆ, 12 ਵਜੇ ਲਾਈਟ ਭੱਜੀ, ਘੰਟਾ ਕੁ ਫੇਰ ਚਲਾਇਆ, ਉਹਦੇ ਬਾਅਦ ਬੰਦ ਕਰਤਾ ਤੇ ਹੁਣ ਮੈਂ 4 ਵਜੇ 5 ਵਜੇ ਚਲਾਇਆ ਕੇ।
ਹੁਣ ਚਲਾਇਆ ਸ਼ਾਮ ਨੂੰ ਠੰਡੇ ਹੋਏ
ਹੁਣ ਫਰਾਟਾ Ford ਦਾ ਚੱਲਦਾ ਦੇਖ।
ਮੁੱਕ ਗਿਆ ਤੇਲ ਚ।
ਬੰਦੇ ਕਰਦੇ ਨਾ, ਮੁੱਕਦਾ ਨਹੀਂ ਹੈਗਾ, ਤੇਲ ਹੈਗਾ ਵਿੱਚ, ਤੇਲ ਹੈਗਾ ਉਹਦੇ ਚ।
ਬੰਦ ਕਰ ਲਾ,
ਕਿੰਨਾ ਆ ਗਿਆ ਸਵੇਰ ਚ?
ਤੇ ਰਾਤ ਨੂੰ ਕਿਹੜਾ ਰੱਖੂਗਾ
ਉਹ ਕਿੰਨੀ ਕੱਢੀ ਐਵਰੇਜ ਉਹਨੇ?
ਐਵਰੇਜ ਤਾਂ ਬਾਅਦ ਪਤਾ ਲੱਗੂ ਉਹਦੇ।
ਹਜੇ ਤਾਂ ਆਈ ਜਾਂਦਾ।
ਨਾ ਉਹ ਜਿੰਨਾ ਕੁ ਪਾਇਆ
ਆਹ ਤਾਂ ਟੈਂਕੀ ਕੱਲ ਭਰਾ ਕੇ ਲਿਆਇਆ ਤਾਂ 30 ਲੀਟਰ ਹੁਣ ਲਿਆ ਬੱਤੀ। ਐਵਰੇਜ ਕੱਲ ਸ਼ਾਮ ਨੂੰ ਪਤਾ ਲੱਗੂ ਕਿੰਨਾ ਖਾ ਗਿਆ।
ਕੋਈ ਹਿਸਾਬ ਕੱਢਿਆ ਕੋਈ ਕਿ ਨਹੀਂ ਆ?
ਕੱਲ ਨੂੰ ਕਹਿੰਦਾ ਤਾਂ ਹੈਗਾ ਤੈਨੂੰ।
ਉਹ ਯਾਰ ਹੁਣ ਆਇਆ ਜੇ ਹੁਣ ਪਤਾ ਰਸਤੇ 'ਤੇ ਘੁੰਮਦੇ ਆ ਨਾ ਅਸੀਂ, ਉਨਾ ਹੀ ਫਰਕ ਪੈਂਦਾ। ਕਿਹੜਾ ਜਾਈ ਆਈ ਜਾਵੇ।
ਬੰਦੇ ਕਰਦੇ।
ਨਾ ਠੀਕ ਆ, ਹੁਣ ਦੋ ਟਰੈਕਟਰ ਘਰ ਤੇ ਆਉਂਗੇ, ਫੇਰ ਦੋ ਜਾਏ ਕਰੂੰਗੇ,
ਇੱਧਰ ਨੂੰ ਲਿਆ, ਇੱਧਰ।
ਹੋਰ ਹੁਣ ਨਿਬੇੜ ਕੇ ਜਾਣਾ।
ਉਹਨਾਂ ਹੀ ਤੇਲ ਖਾ ਜਾਣਾ ਇਹਨੇ ਤੁਹਾਡਾ ਆਉਣ ਜਾਣ ਚ।
ਕੱਲ ਸ਼ਾਮ ਨੂੰ ਨਿਪੜੇ ਨਾ ਆਪਣਾ।
ਉਹ ਬਾਈ ਟਰੈਕਟਰ ਉਹ ਥੋੜਾ ਪੀਂਦਾ ਕਿਤੇ, ਆਉਣ ਜਾਣ ਦਾ ਹੀ ਬਹੁਤ ਪੀ ਜਾਂਦਾ ਉਹ।
ਤਾਂ ਹੀ ਤਾਂ ਉਹ ਵੀ ਕੱਲ ਦਾ ਉਰੀ ਖੜਾ।
ਉਰੀ ਖੜਾ ਕੱਲ ਦਾ ਉਹ। ਮੈਂ ਤਾਂ ਲੇਜ਼ਰ ਦਾ ਕੰਮ ਛੱਡੀ ਬੈਠਾ ਹਲੇ।
ਕੱਲ ਨੂੰ ਜਾਓ ਯਾਰ, ਆ ਜਾਏ।
ਮਹਾ ਤੂੰ ਪਹਿਲਾਂ ਆਪਣਾ ਕੰਮ ਕਰ, ਠੇਕੇ ਦਿੱਤੇ ਪਏ ਵੀ ਪੂਰੇ ਕਰਨੇ ਆ, ਕਿਤੇ ਇੱਧਰ ਲੇਜ਼ਰ 'ਚ ਕਮਾਈ ਕਰੀਏ, ਇੱਧਰ ਘਾਟਾ ਪੈ ਜਾਵੇ।
ਚੱਕ
ਪਿੱਛੇ ਤੇ ਚੱਕੀ ਇਹਨੂੰ
ਵੇਲਾ।
ਬੰਦਾ ਹੀ ਠੀਕ ਫੜ ਲਈ ਮੜੀ ਜੀ। ਬਾ ਹੁਣ ਆਹ ਰਾਤ ਦਾ ਕੋਟਾ ਕਰ ਦੇਣਾ ਪੂਰਾ ਇਹਦਾ।
ਰਾਤ ਨੂੰ ਇੰਨਾ ਨਹੀਂ ਖਾਂਦਾ ਇਹ।
ਲਾਈਟ ਆਊਗੀ ਨਹੀਂ?
ਕੱਲ ਸ਼ਾਮ ਸਾਈ ਦਾ ਕੋਟਾ ਹੈ।
ਲਾਈਟ ਕਦੋਂ ਆਉਣੀ ਹੋਰ?
ਤੜਕੇ ਨੂੰ 4 ਵਜੇ।
ਅੱਛਾ, ਸਾਰੀ ਰਾਤ ਚੱਲੂ ਫਿਰ ਕੰਮ
4 ਵਜੇ ਆ ਜਾਂਦੀ ਹੈ। ਸਾਰੀ ਰਾਤ ਹੀ ਚੱਲਣਾ ਬਸ ਹੁਣ। ਰਾਤ ਨੂੰ ਆ ਠੀਕ ਹੈ, ਟਰੈਕਟਰ ਨੂੰ
ਇਹਦਾ ਬਾਈ ਹੁਣ
ਰਾਤ ਨੂੰ ਠੰਡਾ ਏ
ਵੀ ਆਰਾਮਦਾਰੀ ਰਹਿੰਦੀ ਹੈ, ਬੰਦੇ ਨੂੰ ਵੀ ਆਰਾਮਦਾਰੀ ਹੈ।
ਉਹ ਵੀ ਭਰਦਾ ਵੀ ਛੇਤੀ ਰਾਤ ਨੂੰ,
ਹੌਲੀ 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 ਹੌਲੀ।
ਥੋੜੀ ਥੋੜਾ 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 ਥੋੜਾ।
ਉਹ ਵੀ ਸੌਖਾ ਰਾਤ ਨੂੰ ਫਿਰ ਚ,
ਹੈ
ਕੱਲ ਟੈਂਕੀ ਲਿਆ ਦਾ ਭਰਾ ਕੇ ਇਹਦੀ,
ਉਹ ਵੀ ਠੰਡਾ
ਮੱਛਰਦਾਨੀ ਲੈਂਦੀ
ਹਲੇ ਵੀ ਹੈ
ਰਾਤ ਨੂੰ।
ਵੀ ਹੈ ਕਿ ਮੱਛਰ ਤਾਂ ਨਹੀਂ ਹੈਗਾ?
ਦਾਣਾ ਵੀ ਨਹੀਂ, ਲੋਨ ਤਾਂ ਫੂਕਿਆ ਵਾ ਉਰੇ ਜਿੱਥੇ ਮੱਛਰ ਆ।
ਦਾਣ ਮੱਛਰ ਇੱਥੇ, ਮੱਛਰ ਹੈ ਇੱਥੇ, ਬੰਦੇ ਨਹੀਂ ਦੇਖਦੇ ਦਿਨ ਮਾ
ਉਹ ਮੈਂ ਕਹਿੰਦਾ ਅੱਜ ਮੰਜੇ ਇੱਕ ਹੋਰ ਲਿਆ ਉਰੀ ਪੈਣੀ ਅੱਜ ਉਰੀ ਪਈ ਏ।
ਅੱਜ ਕੁੱਤਾ ਦੇਖਣ ਵਾਲਾ ਦਾ ਉਰੇ ਪੰਮੇ ਬਾਈ, ਕੁੱਤਾ ਕੁੱਤਾ 1.5 ਘੰਟਾ ਨਹਾਇਆ ਹੋਣਾ ਇਹਦੇ ਥੱਲੇ ਸਿਰ
ਹਾਂ
ਥੱਲੇ।
ਕਰਕੇ। ਬਈਆਂ ਨਾਲ ਹੋਇਆ ਤਾਂ ਇੱਥੇ ਜੀਰੀ ਲਾਉਣ ਇੱਧਰ ਉਹਨਾਂ ਨੇ ਪਾਲਿਆ ਵਾ।
ਅੱਛਾ
ਐ ਮੰਜਾ ਲਿਆ ਮੈਂ ਨੂੰ,
ਚੱਕ ਲਿਆ
ਲਿਆ
ਆਓ ਪਿਆ ਤਾਂ ਹੈਗਾ ਮੰਜਾ,
ਤੂੰ ਹੇਠਾਂ ਪਾਉਂਗਾ ਰੋੜਿਆਂ ਪਰ
ਤੂੰ ਕਿੱਥੇ ਲਿਆਉਣਾ ਮੰਜਾ?
ਇਹਨੇ ਵੀ ਉਰੀ ਪੈਣਾ ਕਹਿੰਦਾ ਮੈਂ ਵੀ
ਉਹਦੀ ਮੈਂ ਡਾਹਣਾ ਲਿਆ ਕੇ ਨਾਲ ਉਰੇ
ਆ ਜੀ ਪੈ ਜੀ ਮੇਰੇ ਕੋਲੇ ਉਰੀ।
ਨਾ।
ਹਵਾ ਬਹੁਤ ਸੋਹਣੀ ਲੱਗਦੀ ਉਰੇ ਰਾਤ ਨੂੰ।
ਨਾ ਖੁੱਲਾ ਪਿਆ
ਮੰਜਾ ਪਿਆ ਜੱਗੀ ਦਾ ਉੱਥੇ ਮੋਟਰ ਚਾਬੀ ਪੁੱਛ ਲੈ, ਜੱਗੀ ਦਾ ਮੰਜਾ ਪਿਆ,
ਤੇ ਮੰਜਾ ਤੇ ਇਹਨੇ ਚੱਕ ਲਿਆਉਣਾ।
ਮੰਜਾ ਤਾਂ ਉੱਥੇ ਤੇ ਉਹਨਾਂ ਨਾਲ ਚੱਕ ਲਿਆਉਂਗੇ, ਉਹ ਉੱਥੇ ਪਿਆ ਉਹਨਾਂ।
ਮੌੜੇ ਵਾਲਾ ਪਿਆ।
ਬਾਵਰੀ ਪੈਨੇ ਅੱਜ ਫਿਰ।
ਹਵਾ ਤਾਂ ਦੇ ਲੱਗੜੇ ਸਾਹਿਬ ਗੱਲ ਚੱਲਦੀ।
ਆ ਜੀ
ਉਹ ਕਨਿਆਰਾ ਹੋ ਯਾਰ ਬਾਹਰ ਮੈਂ ਜਾ ਮਾਜੀ ਨਾਲ ਉੱਠ ਕੇ
ਬਹੁਤ ਹੌਲੀ ਹੌਲੀ ਹੌਲੀ।
ਕਹਿੰਦਾ ਯਾਰ ਮਰਜ਼ੀ ਨਾਲ
ਜੇ ਲੱਗਿਆ ਵੀ ਇਹ ਠੰਡੀ ਹਵਾ ਗਰਮ ਹੋਈ ਤੇ ਥੱਲੇ।
ਨਾ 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 ਨਾ, ਰਾਤ ਨੂੰ ਨਹੀਂ ਮੱਛਰ ਨਹੀਂ ਹੋਣਾ ਨਾ।
ਨਾ ਨਾ, ਇਹੋ ਜਿਹੇ ਮੈਂ ਕਿੱਥੇ ਹੋਣਾ ਮੱਛਰ ਯਾਰ, ਰੜੇ ਬਦਾਮ ਮੱਛਰ ਹੁੰਦਾ।
ਦੇਖ ਵੀ ਲਈ ਬਾਈ ਜੀ,
ਕਿਆ ਭਰ ਜਾਣਾ ਤਾਂ ਬਹੁਤ ਆਵਾਜ਼ ਆਉਂਦੀ ਹੈ, ਹੋਰ ਪਾ ਦੀ ਦੇ ਜਿੱਦਾਂ ਆਵਾਜ਼ ਆਉਂਦੀ ਹੈ।
ਉਛਲ ਹੀ ਨਾ ਜਾਵੇ।
ਕਿੰਨੇ ਲੀਟਰ ਦੀ ਇਹ?
ਆਹ ਤੇ
ਹਾਂ
ਅਸੀਂ ਮਿਲੇ
ਹੈਗੀ 37 ਲੀਟਰ ਦੀ
ਦੇਖ ਲਈ ਫਿਰ, ਪਹਿਲਾਂ ਵੀ ਤੇਲ ਹੋਣਾ ਵਿੱਚ।
ਹੈਗਾ ਇਹਦੇ ਖੜ ਜਾ ਰੋਕਦਾ
ਉਹੀ ਕਹਿੰਦਾ ਮੈਂ, ਕਿਤੇ ਉਹੀ ਹੋਵੇ ਗੋਲਪ ਦੇਖੇ ਨਮਾਰ ਤਾਂ
ਹਾਂ
ਰੱਖ ਲੈ, ਬਾਅਦ ਚ ਪਾ ਲਈ।
ਬੈਟਰੀ ਲਿਆਉਣੀ ਹੈ ਜਾਂ
ਲੈ ਹੁਣ ਮੈਂ ਮਾਰਦਾ ਇੱਧਰ
ਨਾ ਹੈਗਾ ਮੇਰੇ ਕੋਲ।
ਪੈਜੂ
ਦੇਖੋ ਜੀ ਪੈ ਜਾਣਾ ਸਾਰੇ ਹੀ ਪਾ ਦੇ,
ਹੈ ਕਿੱਧਰ ਪਿਆ ਪਈ
5-6 ਲੀਟਰ ਹੈ।
ਪਾ ਦੇ ਬਸ ਗੱਲ ਦੇ। ਕੱਲ ਜਿੰਨਾ ਹੀ ਹੋ ਗਿਆ।
5G net ਚੱਲਦਾ ਉਰੇ ਯਾਰ।
3000 ਦਾ ਤੇਲ ਪੀ ਗਿਆ ਬਾਈ,
ਹੋ ਤਾਂ ਮੈਂ 5G net ਚੱਲਦਾ ਉਰੇ।
3000 ਦਾ ਤੇਲ ਪੀ ਗਿਆ ਕੱਲ ਦਾ ਇਹ।
30 ਲੀਟਰ ਫਿਰ ਤਾਂ ਠੀਕ ਹੀ ਆ।
ਹਾਂ
ਚੱਲਿਆ ਹੀ ਬਹੁਤ, ਸਾਰੀ ਰਾਤ ਚੱਲਿਆ।
ਕਿੰਨੇ ਘੰਟੇ ਚੱਲਿਆ?
ਸਾਰੀ ਰਾਤ ਚੱਲਿਆ ਬਾਈ, ਅੱਜ ਵੀ ਚੱਲਦਾ।
ਅੱਜ ਤੂੰ ਕੱਦਾ ਅੱਜ ਵੀ ਅੱਜ ਅੱਧੀ ਦਿਹਾੜੀ ਚੱਲ ਲਿਆ।
ਫਿਰ ਤਾਂ ਥੋੜਾ ਹੀ ਪੀਤਾ।
ਹਾਂ
12 ਤੇ
ਆਹ ਵੱਜ ਜਾਣਾ ਤੇਲ ਮੇਰੀ ਜੀਰੀ ਲਵਾ ਕੇ, ਕਿਉਂਕਿ ਮੋਟਰ ਆ ਜਾਣੀ 4 ਵਜੇ ਲਾਈਟ।
ਭਰ ਗਈ।
ਹੁਣ ਇੱਕ ਵਾਰ ਭਾਵੇਂ ਜੋਤਾ ਲਾ ਕੇ ਆਪਣਾ ਨਵੇੜ ਦਾ ਕੰਮ।
ਨਾ ਨਾ ਵਧੀਆ ਚੱਲ ਬਈਏ ਵੀ ਲੱਗੇ ਹੋਏ ਤੇ ਪਨੀਰੀ ਪੱਟਣ, ਫਿਰ ਪਨੀਰੀ ਕਾ ਚੱਕ ਕੇ ਲਿਆਉਂਗਾ
ਆ ਮੈਂ ਕਿਹੜਾ ਉਰੇ ਘੁੰਮੀ ਜਾਊਗਾ। ਪਨੀਰੀ ਤੇਰਾ ਟਰੈਕਟਰ ਆਉਣਾ
ਟਰੈਕਟਰ ਤੇਰੇ ਵਾਲਾ ਆਉਣਾ, ਟਰੈਲਾ ਪਾ ਲਈ ਨਾਲੇ
ਕਾਫੀ।
ਜੇ ਖਰਚਾ ਘੱਟ ਜਮੇ।
ਹਾਜ਼ਰ ਹੈ। ਫਿਰ ਫੋਨ ਕਰੂੰਗਾ ਮੈਂ, ਬਾਈ ਪਨੀਰ ਹੀ ਛੱਡ ਜੀ ਤੈਨੂੰ, ਮੈਂ ਮੋਟਰਸਾਈਕਲ ਬਿਠਾ ਲੈ ਜਾਣਾ ਫਿਰ।
ਸਾਜਰੀ ਭਾਈ ਫੋਨ ਆਊਗਾ ਤੈਨੂੰ, ਹਾਜਰੀ ਭਾਈ ਤੈਨੂੰ ਫੋਨ ਆ ਗਿਆ, ਮੁੰਨਾ ਕਰੀ ਫਿਰ।
ਨਾ ਮੋਟਰਸਾਈਕਲ ਕਾਹਤੇ ਬਿਠਾ ਲੈ ਜਾਣਾ
ਟਰੈਕਟਰ ਭਈਏ ਨੂੰ ਲੈ ਕੇ ਜਾਣਾ ਦੁਬਾਰੇ। ਕਦੋਂ ਚਾਹੀਦਾ ਸਵੇਰੇ?
ਨਾ।
ਬਸ ਫਿਰ।
ਭਈਆ ਕਿੰਨੇ?
ਦੇਖ ਲੈ।
ਭਈਏ 13 ਏ।
ਟਰੈਕਟਰ, ਦੋ ਟਰੈਕਟਰ ਖੜੇ, ਘਾਟ ਫੇਰ ਮਹਿਸੂਸ ਹੋ ਗਈ।
ਇਹ ਤਾਂ ਰਹਿਣੀ ਆ, ਚਾਹੇ ਚਾਰ ਲਿਆ,
ਇਹ ਨਹੀਂ
ਹੈ
ਚਾਰ ਲਿਆ ਚਾਹੇ ਟਰੈਕਟਰ ਕਹਿਣਾ ਆਹ ਘਟਦਾ ਹਲੇ ਵੀ ਅੱਧਾ।
ਇੱਕ ਟਰੈਕਟਰ ਦੀ ਘਾਟ ਫੇਰ ਮਹਿਸੂਸ ਹੋ ਗਈ।
ਸਾਡਾ ਗੁਲਾਬ ਕਹਿੰਦਾ ਮੇਰੇ ਨਾਲ ਲੈ ਜਾ ਵਾ ਕਿੱਥੇ
ਉਹ 2 ਦਿਨ ਦੀ ਘਾਟ ਥੋੜੀ ਘਾਟ ਹੁੰਦੀ ਕੋਈ।
ਫੋਨ ਕਰੇ ਪਰਸੋਂ ਆਇਆ ਤਾਂ ਬਾਈ ਦਾ ਫੋਨ ਦਾ ਗੁਲਾਬ ਦਾ, ਕਹਿੰਦਾ ਤੂੰ Ford ਲੈ ਜਾ, ਕਹਿੰਦਾ ਉਹਦਾ ਪਨੀਰ ਪਨੂਰ ਢੋਈ ਆਇਓ। ਮੈਂ ਮਸਾ ਤਾਂ ਛੱਡ ਕੇ ਆਇਆ ਉਹਨੂੰ ਅਸੀਂ ਹਲੇ।
ਉਹ ਤੀ ਪੂਰੀ ਰੱਖ ਮੈਂ ਲੋੜ ਪੈ ਗਈ ਫੇਰ ਪਾਈ ਜਾਣ ਸਰ।
ਹੁਣ ਨਹੀਂ ਲੋੜ ਪੈਣੀ, ਰੱਖ ਦੇ ਉਰੀ ਪੀਪੀ ਲੈ ਜਾ ਕੱਲੀ, ਤੈਨੂੰ ਫੋਨ ਕਰ ਦੂੰਗਾ, ਭਰਾ ਲਈ ਜੇ ਲੋੜ ਪੈ ਗਈ।
ਹੋਰ ਕਿਆ।
ਉਹਦੇ 'ਚ ਵੀ ਹੈਗਾ ਹਲੇ ਤਾਂ ਤੇਲ, ਉਹਦੇ 'ਚ 30 35 ਲੀਟਰ ਤੇਲ ਪਿਆ।
ਆ ਕੰਸ ਕਿੱਧਰ ਆ ਇਹਦੀ ਮੋਟਰ ਦੀ?
ਹੂੰ ਮੋਟਰ ਕਿੱਥੇ ਆ?
ਕੰਸ ਨਹੀਂ ਦਿਖਦੀ ਵਿੱਚ ਇਹਦਾ ਕੋਈ ਉੱਪਰ ਮੋਟਰ ਤੇ ਨਹੀਂ ਪਤਾ ਕਿੱਥੇ ਆ।
ਨਾ ਮੋਟਰ ਤਾਂ ਕਿੱਥੇ ਵਾ ਮੈਨੂੰ ਆਹ ਮੋਟਰ ਆ ਕੋਈ ਹੈ।
ਉਹ ਐਤਕੀ ਕਰ ਲਓ ਜਿਹੜੀ ਟੀਚਰ ਕਰਨੀ ਗਾਹਾਂ ਮੱਕੀ ਨੂੰ ਬਣਾ ਦੇਣਾ ਅਸੀਂ ਪ੍ਰੋਜੈਕਟ ਹੈ ਨਾ।
ਲੈ ਉਹ ਯਾਰ ਪਿਛਲੇ ਸਾਲ ਤੁਸੀਂ ਇਹੀ ਕਹਿੰਦੇ। ਅੱਛਾ ਉਹ ਬਸ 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 ਬਸ, ਰਹਿਣ ਦੋ, ਰਹਿਣ ਦੋ ਯਾਰ।
ਉਹ ਐਤਕੀ ਫਿਰ ਅਸੀਂ ਕੰਡਾ ਜਿਹਾ ਨਹੀਂ ਕਰਿਆ।
ਕਾਲਾ ਹੁਣ ਕਾਲਾ ਬਈ ਆਹ ਕਰੂਗਾ ਸਾਰੀ।
ਆ ਖੜ ਜਾ। ਆਹ ਬਾਈ ਮੈਨੂੰ 2 ਸਾਲ ਹੋ ਗਏ ਦੇਖਦੇ ਨੂੰ, ਬੱਚਾ ਹਾਲ ਆਹ ਦੇਖ ਲਹੂਰ ਲੈ ਲੈ ਆ ਲਹੂਰ ਦੇਖ ਲੈ ਕਿਸੇ ਜੇ ਇਹਦੇ ਵੀ ਜਿਹੜਾ ਜਿਹੜਾ ਕੰਮ ਕਰਨਾ ਉਹਦਾ ਕਰ ਲਓ ਯਾਰ।
ਕੱਕਾ ਕਹਿੰਦਾ ਰਾਤ ਨੂੰ ਉੱਠ ਕੇ ਨਹਾ ਲੈ ਕਰਦਾ ਐ ਬਣਾ ਲਈ। ਉਹ ਪੈਪ ਲਾਇਆ ਵਾ ਨਹਾਉਣੇ ਨੂੰ ਮੈਂ, ਉਹ ਨਹਾਉਣੇ ਨੂੰ ਪੈਪ ਲਾਇਆ ਵਾ ਉਹਦੇ
ਲੈ
ਖੜ ਜਾ, ਕਰਦੇ ਆ
ਕਰ ਦੇਣਾ ਗਾਹਾਂ ਨੂੰ ਕਣਕ ਚ ਕਰ ਦੇਣਾ
2 ਸਾਲ ਇਹੀ ਕੁਛ ਸੁਣਦਾ ਬਾਈ ਮੈਂ। ਆਹ ਮੋਟਰ ਪਾ ਪਾ ਦੇਣੀ, ਐਂ ਕਰ ਦੇਣਾ, ਐਂ ਕਰ ਦੇਣਾ,
ਚਲਾ ਦੇਣਾ, ਚਲਾ ਦੇਣਾ।
ਚਲਾ।
ਉਹ ਤਾਂ ਕਹਿੰਦਾ ਕਰਾ ਲਾ, ਮੇਰਾ ਵੀ ਟਾਈਮ ਲੱਗਾ ਚਾਰ ਤਾਂ ਹੀ ਕਰਾਉਂਗਾ।
ਕੁਛ ਨਹੀਂ ਹੋਇਆ ਉਰੇ। ਉਹੀ 2 ਸਾਲ ਪਹਿਲਾਂ ਖੇਤ ਉਦਾਂ ਹੀ ਤੇ ਉਦਾਂ ਹੀ ਹੋਣਾ।
ਉਹ ਤਾਂ ਕਹਿੰਦਾ ਕਰਾ ਲੈ ਕਹਿੰਦਾ
ਹਵਾ ਜਾ ਰਹੀ ਆ ਬਈ, ਅੱਜ ਹਵਾ ਚੱਲੂ ਸਾਰੀ ਰਾਤ।
ਹਵਾ ਹੈਗੀ ਆ।
ਬਸ ਠੀਕ ਆ,
ਡਾਕਟਰ ਲਾ ਦੇ ਪਾਣੀ ਵੀ ਘੱਟ ਪਾ ਕੇ ਪਿਆ ਪਾਣੀ ਦਾ ਕਿ ਨਹੀਂ ਪਿਆ ਵਾ?
ਫਰਕ ਪਿਆ ਵਾ ਪਣੇ ਦਾ ਬਾਈ, ਫਰਕ ਪਿਆ ਵਾ।
ਘਾਟਾ ਪਾਣੀ
ਇੱਕ ਵਾਰੀ ਨਾ ਫੁੱਲ ਮਾਰਨਾ ਫਿਰ ਉਹਦੇ ਬਾਅਦ ਘਟਾਉਂਦੀ ਐ, ਫਿਰ
ਹੈ
ਘਾਟਾ ਘਾਟਾ ਦਿਖਦਾ ਪਾਣੀ ਘੱਟ
ਉੱਥੇ ਚੱਲੀ ਜਾਂਦਾ। ਮੈਂ ਇੱਕ ਵਾਰੀ ਨਾ ਫੁੱਲ ਮਾਰਨਾ ਨਹੀਂ ਪਾਣੀ
ਨਾ ਰੇਤ ਘਟਾਤੀ ਮੈਂ।
ਬਣੇ ਕਰਕੇ ਫਰਕ ਪਿਆ ਵਾ ਇਹਨੂੰ,
ਉਹ ਬੋਰ 'ਚ ਪਣਾ ਪੈ ਗਿਆ ਪਿਛਲੇ ਸਾਲ, ਨਦੀ ਟੁੱਟੀ ਜਦ
ਇਹਦਾ ਫਰਕ ਪਿਆ ਪਿਆ।
ਨਾ।
ਪਾਣੀ ਬਹੁਤ ਕੱਢਦੀ ਸੀ ਇਹ।
ਹੁਣ ਤਾਂ ਗਾਹਣ ਹੁਣ ਗਾਹਣ ਸਾਰੀ ਕਰਨਾ ਵਾ।
ਇਹ ਤਾਂ ਹੁਣ ਡੱਟ ਕਰਕੇ ਕੱਢਦੀ ਇੰਨਾ।
ਸਾਰਾ ਹੀ ਹੋ ਗਿਆ, ਰਹਿ ਕਿਹੜਾ ਗਿਆ ਹੁਣ?
ਕੱਦੂ ਦਾ ਮੈਂ ਕਰ ਦੇਣਾ
ਕੱਲ ਸ਼ਾਮ ਨੂੰ ਸਾਰੇ ਹੋ ਜਾਣਾ
ਕੱਲ ਨੂੰ ਸ਼ਾਮ ਤੱਕ।
ਹੁਣ ਸ਼ਾਮ ਦਾ ਵਿਹਲੇ ਹੋਊਗੇ ਤੁਸੀਂ ਯਾਨੀ ਕਿ।
ਹੈ, ਕੱਲ ਸ਼ਾਮ ਨੂੰ
ਆਹ ਟਾਈਮ ਤੱਕ ਵਿਹਲਾ ਆ ਵੀ ਕਰ ਦੇਣਾ, ਆਹ ਟਾਈਮ ਤੱਕ ਕੱਲ ਨੂੰ। ਹੁਣ ਮੈਂ ਬੰਦ ਨਹੀਂ ਕਰਨਾ, 4 ਵਜੇ ਤੱਕ ਚੱਲਣਾ ਇਹਨੇ ਜਿੰਨਾ ਭਰਦਾ।
ਤੇ ਚੱਲੀ ਜਾਣ ਦੇ।
ਉਹਦੇ ਲਾਈਟ 12 ਵਜੇ ਭੱਜਣੀ, ਫੇਰ ਚਲਾ ਦੇਣਾ। ਆਹ ਟਾਈਮ ਤੱਕ ਕਰਦਾ
ਠੀਕ ਹੈ
ਠੀਕ ਹੈ, ਉਹ ਚੱਲ ਪੈਣਾ ਰਾਤ ਨੂੰ। ਅਜੇ ਵੀ 7-8 ਘੰਟੇ
ਯਾਰ, ਮੈਂ ਨਾ
ਉਹ
ਪਏ ਆ
ਚੱਲਿਆ, ਮੈਂ ਗਿਆ ਡਿੱਗਿਆ, ਮੈਂ ਚੱਲਿਆ ਕੱਖ ਪਾਉਣੇ।
ਭਾਈ ਡਲਿਆਂ 'ਚ ਪਾਣੀ ਨਹੀਂ ਤੁਰਦਾ ਹੈਗਾ। ਚੱਲ ਆ ਜਾ।
ਚੱਲ ਠੀਕ ਆ, ਚੱਲੀਏ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।